ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵਲਟੋਹਾ, ਇਹ ਪਿੰਡ ਤਰਨਤਾਰਨ ਜ਼ਿਲ੍ਹੇ ਦਾ ਤੇ ਇਹਨੂੰ ਪੱਟੀ ਤਹਿਸੀਲ ਪੈਂਦੀ ਹੈ। ਨੀਲੀ ਰਾਵੀ ਨਸਲ ਜਦੋਂ ਦੋਸਤੋ ਪੰਜਾਬ ਦੀ ਦਾ ਆਪਾਂ ਜ਼ਿਕਰ ਕਰਦੇ ਆ ਤਾਂ ਮੇਰੇ ਖਿਆਲ 'ਚ ਗਿਣੇ ਚੁਣੇ ਘਰਾਂ ਦੇ ਵਿੱਚੋਂ ਇਹ ਘਰ ਆਉਂਦਾ ਹੈ ਜਿਨ੍ਹਾਂ ਨੇ ਬਰੀਡਿੰਗ ਦੇ ਉੱਤੇ ਕੰਮ ਕੀਤਾ। ਘਰ ਦੇ ਵਿੱਚ ਵੱਡੀਆਂ ਮੱਝਾਂ ਵੀ ਰੱਖੀਆਂ, ਪਰ ਛੋਟੀ ਪਨੀਰੀ ਨੂੰ ਵੀ ਫੁੱਲ ਸਾਂਭਿਆ, ਜਿਵੇਂ ਤੁਸੀਂ ਹੁਣ ਵੀ ਬੱਚੇ ਦੇਖੋਗੇ। ਤੇ ਇਹਨਾਂ ਦੀ ਹੋਮ ਬਰੀਡ ਜਿਹੜੀ ਉਹ ਇਦਾਂ ਦੀ ਤਿਆਰ ਹੋਈ ਵੀ ਕਈ ਮੇਲਿਆਂ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਤੇ ਉੱਥੋਂ ਇਹ ਜਿੱਤ ਕੇ ਆਉਂਦੇ ਰਹੇ। ਸਭ ਤੋਂ ਵੱਡੀ ਮੱਝ ਸਾਹਮਣੇ ਦੇਖ ਲਓ, ਜਿੱਥੋਂ ਇਹਨਾਂ ਦੀ ਬਰੀਡਿੰਗ ਸ਼ੁਰੂ ਹੋਈ, ਜਿੱਥੋਂ ਇਹਨਾਂ ਨੇ ਘਰ ਦੇ ਵਿੱਚ ਜ਼ਿਆਦਾ ਨੀਲੀ ਰਾਵੀ ਨਸਲ ਦੇ ਪਸ਼ੂ ਤਿਆਰ ਕੀਤੇ। ਤੁਹਾਨੂੰ ਇੱਕ ਵਾਰ ਮੈਂ ਸਾਰੇ ਪਸ਼ੂ ਜਿਹੜੇ ਘਰ ਚ ਬਾਈ ਜੀ ਹੋਰਾਂ ਦੇ ਰੱਖੇ ਵੇ ਉਹ ਦਿਖਾ ਦਿੰਨਾ। ਇਸੇ ਮਹੀਨੇ ਇੱਕ ਮੇਲਾ ਹੋ ਕੇ ਹਟਿਆ ਜਿਹੜਾ ਪੀਡੀਐਫਏ ਦਾ ਮੇਲਾ ਜਗਰਾਵਾਂ ਦੀ ਧਰਤੀ ਦੇ ਉੱਤੇ ਹੋਇਆ, ਮੋਗੇ ਜ਼ਿਲ੍ਹੇ, ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਤੇ ਉਸ ਪੀਡੀਐਫਏ ਮੇਲੇ ਦੇ ਵਿੱਚ ਨੀਲੀ ਰਾਵੀ ਨਸਲ ਦਾ ਦੁੱਧ ਚੁਆਈ ਮੁਕਾਬਲਾ ਹੋਇਆ ਤੇ ਉਹ ਇਹਨਾਂ ਦੀ ਮੱਝ ਨੇ ਜਿੱਤਿਆ। ਅੱਜ ਉਸੇ ਮੱਝ ਨੂੰ ਦੇਖਣ ਵਾਸਤੇ ਜਾਂ ਉਹਦੀ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਉਸੇ ਕਰਕੇ ਇਹ ਬਹੁਤ ਸਾਰੇ ਭਰਾ ਜਿਹੜੇ ਨਸਲ ਨੀਲੀ ਰਾਵੀ ਨੂੰ ਪਿਆਰ ਕਰਦੇ ਆ, ਪਸੰਦ ਕਰਦੇ ਆ, ਉਹ ਇੱਥੇ ਪਹੁੰਚੇ ਹੋਏ ਆ। ਆਪਾਂ ਇਹਨਾਂ ਦੀਆਂ ਮੱਝਾਂ ਵੀ ਦਿਖਾਉਣੀਆਂ ਤੇ ਉਹ ਮੱਝ ਵੀ ਤੁਹਾਨੂੰ ਖਾਸ ਕਰਕੇ ਦਿਖਾਉਣੀ ਹੈ ਜਿਹਨੇ ਉਸ ਮੇਲੇ ਨੂੰ ਆਪਦੇ ਨਾਮ ਕੀਤਾ ਤੇ ਸਾਰਾ ਪੰਜਾਬ ਨੇ ਇਸ ਮੱਝ ਨੂੰ ਪਹਿਲਾਂ ਵੀ ਦੇਖਿਆ ਹਾਲਾਂਕਿ ਤੇ ਬਹੁਤ ਪਸੰਦ ਵੀ ਕੀਤਾ। ਜਦੋਂ ਇਦਾਂ ਦੀਆਂ ਮੱਝਾਂ ਦੇਖਦੇ ਆ, ਜਦੋਂ ਆਪਾਂ ਕੋਈ ਚੰਗੀਆਂ ਮੱਝਾਂ ਕਿਤੋਂ ਵੀ ਦੇਖਦੇ ਆ ਤਾਂ ਮਨ 'ਚ ਇਹ ਹੁੰਦਾ ਵੀ ਸਾਡੇ ਕੋਲ ਵੀ ਇਦਾਂ ਦੇ ਪਸ਼ੂ ਤਿਆਰ ਹੋਣ, ਇਦਾਂ ਛੋਟੇ ਛੋਟੇ ਬੱਚੇ ਜਿਹੜੇ ਘਰ ਦੇ ਵਿੱਚ ਆਉਣ ਤੇ ਫੇਰ ਜਾ ਕੇ ਵੱਡੀਆਂ ਮੱਝਾਂ ਬਣਨ ਤੇ ਅਸੀਂ ਵੀ ਮੇਲੇ ਜਿੱਤ ਗਏ। ਤਾਂ ਇਹ ਤਾਂ ਹੀ ਪੋਸੀਬਲ ਹੋ ਸਕਦਾ ਜੇ ਸਾਡੇ ਘਰੇ ਜਿਹੜੀਆਂ ਮੱਝਾਂ ਖੜੀਆਂ ਉਹਨਾਂ ਦੇ ਲਈ ਕੋਈ ਚੰਗੇ ਬੁੱਲ ਦਾ ਸਾਨੂੰ ਸੀਮਨ ਜਿਹੜਾ ਉਹ ਮਿਲ ਜੇ, ਜਿਹਦੇ ਕਰਕੇ ਅਸੀਂ ਵੀ ਘਰ ਦੇ ਵਿੱਚ ਨਸਲ ਸੁਧਾਰ ਸਕੀਏ। ਸੋ ਅੱਜ ਇਸ ਵੀਡੀਓ 'ਚ ਇੱਕ ਤੁਹਾਨੂੰ ਝੋਟਾ ਵੀ ਦਿਖਾ ਦੇਣਾ। ਜਿਹੜੀਆਂ ਮੱਝਾਂ ਤੁਸੀਂ ਦੇਖੀਆਂ ਜਾਂ ਜਿਹੜੇ ਪਸ਼ੂ ਦੇਖੇ ਆ ਉਸੇ ਬਲੱਡ ਲਾਈਨ ਦੇ ਵਿੱਚੋਂ ਇਹ ਬੁੱਲ, ਇਹਦੇ ਬਾਰੇ ਵੀ ਆਪਾਂ ਗੱਲਬਾਤ ਬਾਈ ਜੀ ਹੋਰਾਂ ਨਾਲ ਕਰਾਂਗੇ। ਲਾਸਟ ਤੱਕ ਵੀਡੀਓ ਦੇਖਿਓ। ਆਓ ਮਿਲੀਏ ਪਹਿਲਾਂ ਉਹਨਾਂ ਵੀਰਾਂ ਨੂੰ ਮਿਲਾਂਗੇ ਦੋਸਤੋ ਜਿਨ੍ਹਾਂ ਨੇ ਇਸ ਘਰ ਦੇ ਵਿੱਚ ਨੀਲੀ ਰਾਵੀ ਨਸਲ ਨੂੰ ਸਾਂਭਿਆ ਤੇ ਪੂਰੇ ਪੰਜਾਬ ਦਾ ਨਾਮ ਜਿਹੜਾ ਉਹ ਰੌਸ਼ਨ ਕੀਤਾ। ਸੋ ਸਰਦਾਰ ਰਸਾਲ ਸਿੰਘ ਜੀ ਦਿਓਲ ਆਪਣੇ ਨਾਲ ਹੋਣਗੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਕੀ ਇਹ ਭਰਾ ਜਿਹੜੇ ਹੋਰ ਸਾਰੇ ਹੈ ਜਿਹੜੇ ਜਿਹੜੇ ਇਸ ਨਸਲ ਬਾਰੇ ਕੁਝ ਚਾਰ ਸ਼ਬਦ ਕਹਿਣੇ ਚਾਹਣਗੇ ਉਹਨਾਂ ਨੂੰ ਵੀ ਤੁਹਾਡੇ ਨਾਲ ਜ਼ਰੂਰ ਰੂਬਰੂ ਕਰਾਂਗੇ। ਬਾਈ ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ।
ਰਸਾਲ ਸਿੰਘ ਜੀ, ਵੈਸੇ ਤਾਂ ਇਹ ਕੋਈ ਪਹਿਲਾ ਮੌਕਾ ਨਹੀਂਗਾ ਵੀ ਜਦੋਂ ਆਪਾਂ ਇਸ ਤਰ੍ਹਾਂ ਆਪਣੇ ਸਾਰੇ ਭਰਾ ਇਕੱਠੇ ਹੋਏ ਹੋਣ। ਆਪਣੇ ਘਰ 'ਚ ਸਬੱਬ ਬਣਦਾ ਰਹਿੰਦਾ ਜਦੋਂ ਕਿਤੇ ਆਪਾਂ ਮੱਝਾਂ ਦੀ ਲਾਈਵ ਚੁਆਈ ਕਰਾਉਣੇ ਆ ਜਾਂ ਜਦੋਂ ਕਿਤੇ ਪਹਿਲਾਂ ਵੀ ਮੇਲਾ ਜਿੱਤ ਕੇ ਆਉਣੇ ਆ। ਇਸ ਵਾਰ ਪੀਡੀਐਫਏ ਮੇਲੇ 'ਚ ਹਿੱਸਾ ਲਿਆ ਸੀਗਾ। ਮਾਇਆ ਮੱਝ ਬਾਰੇ ਗੱਲ ਕਰਾਂਗੇ, ਕਿੰਨਵੀਂ ਪੋਜੀਸ਼ਨ ਲਈ ਮਿਲਕਿੰਗ ਦੇ ਵਿੱਚੋਂ?
ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਤੇ ਜਿੰਨੀਆਂ ਸੰਗਤਾਂ ਵੀਡੀਓ ਦੇਖ ਰਹੀਆਂ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ ਜੀ। ਇਹ ਮਾਇਆ ਮੱਝ ਨੇ ਫਸਟ ਪੋਜੀਸ਼ਨ ਲਈ ਹੈ ਜੀ।
ਸਤਿ ਸ੍ਰੀ ਅਕਾਲ ਜੀ। ਕੀ ਦੁੱਧ ਦਾ ਰਿਕਾਰਡ ਰਿਹਾ ਉੱਥੇ ਦਾ?
ਇਹਨੇ ਚੌਵੀ ਕਿਲੋ ਛੇ ਸੌ ਇਕਿਆਸੀ ਗ੍ਰਾਮ ਦੁੱਧ ਦਿੱਤਾ ਜੀ।
ਚੌਵੀ ਕਿਲੋ ਛੇ ਸੌ ਇਕਿਆਸੀ ਗ੍ਰਾਮ ਫਸਟ ਪੋਜੀਸ਼ਨ ਇਹਨੇ ਹਾਸਲ ਕੀਤੀ ਹੈ।
ਕਿਆ? ਹਾਂਜੀ ਜੀ।
ਕਿੰਨਵਾਂ ਸੂਆ ਇਹ ਮੱਝ ਆ ਬਾਈ?
ਇਹ ਗਿਆਰ੍ਹਵਾਂ ਸੂਆ ਮੱਝ ਸੂਈ ਆ ਤੇ ਬਾਰ੍ਹਵੇਂ ਸੂਏ ਅੱਜ ਲਗਭਗ ਪੰਜਾਹ ਦਿਨਾਂ ਦੀ ਗੱਭਣ ਆ।
ਹੂੰ ਮਤਲਬ ਇਹ ਮੰਨੀਏ ਵੀ ਗੱਭਣ ਹੀ ਸੀਗੀ ਮੇਲੇ 'ਚ ਵੀ ਜਦੋਂ ਗਈ ਹੈ।
ਬਿਲਕੁਲ ਜੀ, ਤਸੱਲੀ ਤਾਂ ਹੈ ਹੀ ਆ, ਅੱਗੋਂ ਚੈੱਕ ਪਾਸ ਤੇ ਪਤਾ ਲੱਗਦਾ ਆ।
ਠੀਕ ਹੈ। ਅੱਛਾ ਬਾਈ, ਵੈਸੇ ਬਹੁਤ ਵੀਡੀਓ ਤੁਹਾਡੇ ਕੋਲੋਂ ਪਹਿਲਾਂ ਵੀ ਬਣੀਆਂ। ਨੀਲੀ ਰਾਵੀ ਨਸਲ ਦੀ ਜੇ ਗੱਲ ਕਰੀਏ, ਕਦੋਂ ਕੁ ਤੋਂ ਆ ਘਰ ਦੇ ਵਿੱਚ?
ਤਕਰੀਬਨ ਅੱਜ ਤੋਂ ਚਾਲੀ ਸਾਲ ਤੋਂ ਪਹਿਲਾਂ
ਚਾਲੀ ਸਾਲ ਪਹਿਲਾਂ ਤੋਂ ਤੁਰੀ ਆਉਂਦੀ ਹੈ।
ਜੀ।
ਮੇਰੇ ਤੁਹਾਨੂੰ ਕੋਈ ਬਹੁਤੀਆਂ ਮੱਝਾਂ ਜਾਣੀ ਘਰੇ ਜਿਹੜੀ ਬਰੀਡਿੰਗ ਕਰ ਰਹੇ ਹੋ, ਖਰੀਦਣ ਦੀ ਲੋੜ ਤਾਂ ਨਹੀਂ ਪਈ ਹੋਣੀ?
ਨਹੀਂ, ਖਰੀਦਣ ਦੀ ਲੋੜ ਨਹੀਂ ਪਈ ਅੱਜ ਤੀਕ।
ਹੂੰ
ਆਪਣੀਆਂ ਮੱਝਾਂ ਕਾਫੀ ਮਤਲਬ ਸੇਲ ਵੀ ਬਹੁਤ ਕੀਤੀਆਂ ਨੇ ਕਿ ਤੁਹਾਡੇ ਸਾਹਮਣੇ ਆ ਨਰਸਰੀ ਤਿਆਰ ਕਰੀਦੀ ਆ ਤੇ ਦੋ ਸਾਲ ਬਾਅਦ ਮੱਝ ਜਿਹੜੀ ਤਿਆਰ ਹੋ ਜਾਂਦੀ ਆ।
ਹੂੰ ਹੂੰ
ਹਰੇਕ ਸਾਲ ਇੱਕ ਦੋ ਮੱਝਾਂ ਅਸੀਂ ਨਵੀਆਂ ਨਾਲ ਰਲਾ ਲੈਂਦੇ ਆ।
ਠੀਕ ਹੈ।
ਹਾਂਜੀ
ਦੋਸਤੋ, ਬਾਰ੍ਹਵੇਂ ਸੂਏ ਵਾਸਤੇ ਗੱਭਣ ਹੈ। ਤੁਸੀਂ ਇਸ ਮੱਝ ਨੂੰ ਦੇਖੋ, ਨਾਲ ਨਾਲ ਤੁਹਾਨੂੰ ਦਿਖਾਉਂਦੇ ਜਾਈਏ ਵੀ ਇਹਦੇ ਇਹਦੀ ਬਣਤਰ ਨੂੰ ਦੇਖ ਕੇ, ਇਹਦੇ ਮੁਹਾਂਦਰੇ ਨੂੰ ਦੇਖ ਕੇ ਤੁਹਾਨੂੰ ਕਦੇ ਵੀ ਆਈਡੀਆ ਨਹੀਂ ਹੋਣਾ ਵੀ ਇਹ ਇੰਨਵੇਂ ਸੂਏ ਇਹ ਮੱਝ ਹੋ ਸਕਦੀ ਹੈ, ਇਦਾਂ ਦੀ ਇਹਦੀ ਬਾਡੀ ਬਣਤਰ ਹੈ। ਰਸਾਲ ਸਿੰਘ ਜੀ, ਬਾਰ੍ਹਵਾਂ ਸੂਆ ਹੈ, ਮੇਰੇ ਖਿਆਲ 'ਚ ਜੇ ਤੀਜਾ ਸੂਆ, ਚੌਥਾ ਸੂਆ ਕਹਿ ਦੇਣਾ ਹੋਵੇ ਚੱਲਦੀ ਹੈ।
ਜੀ। ਦੇਖੋ ਜੀ, ਵੇਖਣ ਵਾਲੇ ਨੂੰ ਤਾਂ ਐਂ ਲੱਗਦਾ ਜਿਵੇਂ ਤੀਸਰਾ ਸੂਆ ਹੀ ਆ, ਪਰ ਮੈਂ ਬੇਨਤੀ ਕੀਤੀ ਆਪਦੇ ਚੈਨਲ ਤੇ ਰਾਹੀਂ ਵੀ ਗਿਆਰ੍ਹਵਾਂ ਸੂਆ ਦੇ ਪਹਿਲੇ ਸੂਏ ਤੋਂ ਲੈ ਕੇ ਨਾ ਅਸੀਂ ਇਸ ਦੀ ਸਾਰੀ ਆਨਲਾਈਨ ਵੀਡੀਓ ਰੱਖੀਆਂ ਨੇ।
ਹੂੰ ਹੂੰ ਅੱਛਾ।
ਤੇ ਜਿਹੜਾ ਬਾਰ੍ਹਵੇਂ ਸੂਆ ਹੋਣਾ, ਇਹ ਅੱਜ ਪੰਜਾਹ ਦਿਨਾਂ ਦੀ ਲਗਭਗ ਕਨਫਰਮ ਹੈ।
ਹੂੰ
ਸਾਰੀ ਉਮਰ ਇਹਨੇ ਇੱਕ ਇੱਕ ਹੀ ਸੀਮਨ ਲਿਆ, ਕਦੀ ਰਿਪੀਟ ਨਹੀਂ ਹੋਈ।
ਅੱਛਾ, ਅੱਛਾ, ਰਿਪੀਟ ਨਹੀਂ ਹੋਈ। ਹਰੇਕ ਸਾਲ ਹੀ ਫਿਰ ਤਾਂ ਬੱਚੇ ਨੂੰ ਜਨਮ ਦੇ ਦਿੰਦੀ ਬਾਈ।
ਬਿਲਕੁਲ ਨਹੀਂ। ਬਿਲਕੁਲ ਜੀ, ਤੁਸੀਂ ਸਤਾਰਾਂ ਅਠਾਰਾਂ ਤੋਂ ਬਾਅਦ ਦੇਖੋ ਵੀ ਹਰੇਕ ਸਾਲ ਆਪਾਂ ਜਾਂ ਮੇਲੇ ਵਿੱਚ ਜਾਂ ਕੋਈ ਲਾਈਵ ਸੰਗਤਾਂ ਦੇ ਰੂਬਰੂ ਕਰਾਉਂਦੇ ਹੀ ਰਹਿੰਦੇ ਆ।
ਹੂੰ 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 ਸਹੀ ਗੱਲ ਹੈ।
ਤੇ ਬਾਕੀ ਇਹਦਾ ਢਾਂਚਾ
ਹੂੰ
ਐਵੇਂ ਲੱਗਦਾ ਤੀਸਰੇ ਸੂਏ ਹੋਊਗੀ ਵੱਧ ਤੋਂ ਵੱਧ ਜੀ।
ਸਹੀ ਗੱਲ ਹੈ। ਸੋ ਦੋਸਤੋ, ਇਹ ਹਰ ਸਾਲ ਹੀ ਕਿਸੇ ਨਾ ਕਿਸੇ ਰੂਪ 'ਚ ਤੁਹਾਡੇ ਸਾਹਮਣੇ ਆਉਂਦੀ ਰਹੀ ਹੈ, ਭਾਵੇਂ ਉਹ ਘਰੇ ਲਾਈਵ ਮਿਲਕਿੰਗ ਹੋਈ ਹੋਵੇ ਜਾਂ ਕਿਸੇ ਮੇਲੇ 'ਚ ਇਸ ਮੱਝ ਨੇ ਹਿੱਸਾ ਲਿਆ ਹੋਵੇ।
ਜੀ।
ਵੈਸੇ ਇਹਦਾ ਜਿਹੜਾ ਖਾਨਦਾਨ ਆ ਪੂਰਾ ਸਟਰੋਂਗ ਹੈ, ਮਤਲਬ ਇਹਦੇ ਰਵੇ ਦੇ ਵਿੱਚੋਂ ਬਹੁਤ ਸੋਹਣੀਆਂ ਮੱਝਾਂ ਬਾਈ ਜੀ ਹੋਰਾਂ ਕੋਲ ਘਰੇ ਪੈਦਾ ਹੋਈਆਂ। ਤੁਸੀਂ ਮਾਇਆ ਮੱਝ ਸਾਹਮਣੇ ਦੇਖ ਰਹੇ ਹੋ, ਕੁਛ ਮੱਝਾਂ ਹੋਰ ਵੀ ਹੈ ਬਾਈ ਜੀ ਹੋਰਾਂ ਕੋਲ, ਆਪਾਂ ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ।
ਇੱਕ ਮਿੰਟ ਜੀ।
ਤੇ ਜਿਹੜਾ ਮੈਂ ਕਿਹਾ ਸੀਗਾ ਵੀ ਜਦੋਂ ਕੋਈ ਵੀਰ ਇਦਾਂ ਵੀਡੀਓ ਦੇਖਦਾ ਤਾਂ ਮਨ 'ਚ ਇੱਕ ਇੱਛਾ ਜਾਗਦੀ ਹੈ ਵੀ ਘਰੇ ਆਪਣੇ ਕੁਛ ਮੱਝਾਂ ਜਿਹੜੀਆਂ ਇਦਾਂ ਦੀਆਂ ਤਿਆਰ ਹੋਣ।
ਜੀ। ਇਹ ਨਾ ਜਗਜੀਤ ਸਿੰਘ ਜੀ, ਅਸੀਂ ਇਹਨੂੰ ਹਰੇਕ ਸੂਏ ਪੰਤਾਲੀ ਦਿਨ ਡਰਾਈ ਕਰਦੇ ਸਾਂ ਪਹਿਲਾਂ, ਐਤਕਾਂ ਥੋੜਾ ਇਹਨੂੰ ਦੋ ਕੁ ਮਹੀਨੇ ਨੂੰ ਡਰਾਈ ਕੀਤਾ।
ਹੂੰ ਅੱਛਾ। ਹੂੰ
ਲਗਭਗ ਸੱਤ ਮਹੀਨੇ ਸੂਣ ਤੋਂ ਬਾਅਦ ਮੈਂ ਕਈ ਵਾਰ ਆਪ ਜੀ ਦੇ ਚੈਨਲ ਦੇ ਰਾਹੀਂ ਵੀ ਦੱਸਿਆ ਏ ਵੀ ਸੱਤ ਮਹੀਨੇ ਜੇ ਕੋਈ ਵੀਰ ਕਵੇ ਨਾ ਮੈਂ ਚੋਗੇ ਵੇਖਣੀ ਆ, ਦੋ ਟਾਈਮ ਤਿੰਨ ਟਾਈਮ ਚੋਗੇ ਵੇਖ ਲੈ, ਸੱਤ ਮਹੀਨੇ ਸੂਈ ਤੋਂ ਬਾਅਦ ਵੀਹ ਕਿਲੋ ਤੋਂ ਪਲੱਸ ਰਹੂਗੀ, ਮਿਹਨਤ ਨਹੀਂ ਕਰਦੀ ਜੀ।
ਹੂੰ ਹੂੰ ਅੱਛਾ, ਇਹ ਡਰਾਈ ਟਾਈਮ ਜਦੋਂ ਡਰਾਈ ਕਰਦੇ ਹੋ ਉਦੋਂ ਕਿੰਨੇ ਕੁ ਦੁੱਧ ਤੋਂ ਕਰਦੇ ਹੋ ਬਈ?
ਲਗਭਗ ਅੱਠ ਨੌਂ ਦਸ ਲੀਟਰ ਤੇ ਸਾਨੂੰ ਡਰਾਈ ਕਰਨੀ ਪੈਂਦੀ ਜੇ ਪੰਤਾਲੀ ਦਿਨ ਦੇ ਬਾਅਦ ਕਰੀਏ ਤਾਂ।
ਠੀਕ ਹੈ। ਸੋ ਦੋਸਤੋ, ਇਹ ਬੜਾ ਲੰਬਾ ਟਾਈਮ ਦੁੱਧ ਪਿਆਉਂਦੀ ਹੈ ਤੇ ਹਰੇਕ ਸਾਲ ਸੂੰਦੀ ਹੈ। ਇਹ ਮੇਰੇ ਖਿਆਲ 'ਚ ਖਾਸ ਗੁਣ ਹੈ ਮੱਝ ਦਾ।
ਦੇਖੋ ਜੀ, ਨਹੀਂ ਤੇ ਜਦੋਂ ਗਿਆਰਾਂ ਬਾਰਾਂ ਸੂਏ ਮੱਝ ਆ ਜਾਂਦੀ ਆ ਨਾ ਜੀ, ਉਹਦਾ ਜਿਹੜਾ ਆਰਡਰ ਦਾ ਸਾਈਜ਼ ਆ ਖਰਾਬ ਹੋ ਜਾਂਦਾ, ਜਿਹੜੇ ਥਣ ਲੰਮੇ ਹੋ ਜਾਂਦੇ ਆ।
ਹੂੰ ਹੂੰ
ਜਿਹੋ ਜਿਹਾ ਪਹਿਲੇ ਸੂਏ ਤੋਂ ਲੈ ਕੇ ਥਣ ਕੁਦਰਤ ਨੇ ਬਖਸ਼ ਦਿੱਤਾ, ਅੱਜ ਵੀ ਥਣ ਦਾ ਜਿਹੜਾ ਸਾਈਜ਼ ਆ ਤਕਰੀਬਨ ਉਹੋ ਹੀ ਆ।
ਹੂੰ ਹੂੰ ਉਹੀ ਹੈ ਬਿਲਕੁਲ। ਸੋ ਹਵਾਨਾ ਵੀ ਦੇਖੋ ਦੋਸਤੋ, ਐਚ ਐਫ ਗਾਵਾਂ ਵਾਂਗੂ ਕਰਮ ਵਾਲੀ ਤਿਆਰ ਹੁੰਦੀ ਹੈ ਜਦੋਂ ਪੂਰਾ ਚੁਆਈ ਦੇ ਨੇੜ ਪਹੁੰਚਦੀ ਹੈ।
ਤਿਆਰੀ ਤੇ ਵੀ ਆਪਣੀ ਵੀਡੀਓ ਆਪ ਜੀ ਦੇ ਚੈਨਲ ਤੇ ਪਈ ਸੀ ਤਿਆਰੀ ਤੋਂ।
ਬੜਾ ਪਸੰਦ ਕੀਤਾ ਉਦੋਂ, ਕਈ ਭਰਾਵਾਂ ਨੇ ਆਈਡੀਏ ਵੀ ਲਾਏ, ਜਿੰਨਾ ਅੱਜ ਦੁੱਧ ਇਹਨੇ ਦਿੱਤਾ ਮੇਲੇ 'ਚ ਲਗਭਗ ਇਹਦੇ ਨੇੜ ਤੇੜ ਦਾ ਦੁੱਧ ਉਦੋਂ ਜੱਜਮੈਂਟ ਵੀ ਕੀਤੀ ਬਹੁਤ ਸਾਰੇ ਵੀਰਾਂ ਨੇ।
ਜੀ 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 ਜੀ
ਕੁਝ ਹੋਰ ਮੱਝਾਂ ਆਪਣੇ ਕੋਲ ਹੈਗੀਆਂ ਬਾਈ ਜੀ, ਆਪਾਂ ਉਹ ਵੀ ਜ਼ਰੂਰ ਵੀਰਾਂ ਨੂੰ ਦਿਖਾ ਦਈਏ।
ਜੀ ਓਕੇ ਬਾਪੂ ਜੀ, ਲੰਘ ਜਾਓ, ਲੰਘ ਲੰਘ ਜਾਓ, ਅੱਗੇ ਲੰਘ ਜਾਓ।
ਇੱਕ ਬੂਰੀ ਮੱਝ ਇਹਨਾਂ ਕੋਲ ਘਰੇ ਇੱਕ ਹੀ ਹੈ ਬੂਰੀ। ਬਾਈ ਜੀ, ਇਹ ਵੀ ਆਪਣੇ ਰਵੇ ਦੇ ਵਿੱਚੋਂ ਆ?
ਬਿਲਕੁਲ ਜੀ, ਆਪਣੇ ਹੈ, ਆਪਣੇ ਰਵੇ ਦੇ ਵਿੱਚੋਂ ਹੀ ਆ, ਪਰ ਮੈਂ ਕਿਸੇ ਵੀਰ ਕੋਲੋਂ, ਇੱਕ ਰਜਿੰਦਰ ਸਿੰਘ ਜੀ ਮਾਸਟਰ ਨੇ, ਉਹਨਾਂ ਨੂੰ ਆਪਣੀ ਇੱਕ ਕੱਟੀ ਦੇ ਕੇ ਤੇ ਉਹਨਾਂ ਤੋਂ ਮਤਲਬ ਕਿ ਬੂਰੀ ਲਈ ਸੀ, ਬੂਰੀ ਦਾ ਸ਼ੌਂਕ ਕਾਰਨ ਕਰਕੇ ਜੀ।
ਹੂੰ ਅੱਛਾ, ਅੱਛਾ, ਸ਼ੌਂਕ ਕਰਕੇ ਫਿਰ ਬੂਰੀ ਲਈ।
ਤੇ ਜੀ
ਠੀਕ ਹੈ। ਦੇਖੋ ਦੋਸਤੋ, ਬੂਰੀ ਸ਼ੌਂਕੀਆ ਬੂਰੀ ਲਈ ਕੱਟੀ ਦਾ ਵਟਾਂਦਰਾ ਕੀਤਾ ਬਾਈ ਜੀ ਹੋਰਾਂ ਨੇ।
ਜੀ ਬਿਲਕੁਲ ਜੀ ਜੀ
ਦੇਖੋ ਇਹਦਾ ਢਾਂਚਾ ਬਹੁਤ ਸੋਹਣੀ ਇਹ ਬੂਰੀ। ਇਹ ਵੀ ਹੁਣ ਗੱਭਣਾ ਬਾਈ?
ਹਾਂਜੀ, ਇਹ ਮੇਲੇ ਦਾ ਕਰਕੇ ਨਾ ਜੀ ਅਗਲੇ ਵਾਰ ਵਾਹਿਗੁਰੂ ਨੇ ਮਿਹਰ ਕੀਤੀ, ਵਡਿਆਈ ਬਖਸ਼ਣੀ ਹੋਈ ਤੇ ਫਿਰ ਅਗਲੇ ਸਾਲ ਇਹਨੂੰ ਆਪਾਂ ਮੇਲੇ 'ਚ ਉਤਾਰਨਾ।
ਹੂੰ ਹੂੰ
ਇਸ ਕਰਕੇ ਅਸੀਂ ਇੱਕ ਸਾਲ ਇਹਨੂੰ ਨਾ ਸੱਜਾ ਖੱਬਾ ਕਰਕੇ ਮੇਲੇ ਦੀ ਤਿਆਰੀ ਵਿੱਚ ਲੈ ਆਂਦਾ ਜੀ।
ਠੀਕ ਹੈ। ਇਹਦੇ ਨਾਲ ਇੱਕ ਮੱਝ ਹੋਰ ਖੜੀ ਹੈ ਬਾਈ, ਬੜੀ ਸੋਹਣੀ, ਇਹਦਾ ਕੀ ਨਾਮ ਹੈ?
ਜੀ। ਇਹਦਾ ਨਾਂ ਜੀ ਰਫੀਦਾ।
ਠੀਕ ਹੈ।
ਇਹ ਮੇਰੇ ਪਰਮ ਮਿੱਤਰ
ਹੂੰ
ਗੁਰਜੀਤ ਸਿੰਘ ਜੀ ਸਭਰਾ, ਗੁਰਲਾਲ ਸਿੰਘ ਜਮਾਲਪੁਰਾ ਤੇ ਗੁਰਸਿਮਰਨ ਸਿੰਘ ਜੀ ਚੀਮਾ।
ਹੂੰ ਹੂੰ
ਇਹ ਛੋਟੀ ਸੀ ਛੇ ਸੱਤ ਮਹੀਨੇ ਦੀ, ਉਹ ਮੈਨੂੰ ਕਹਿੰਦੇ ਵੀ ਇਹ ਤੁਸੀਂ ਲੈ ਜਾਓ, ਮੇਰੇ ਨਾਲ ਪਿਆਰ ਕਰਕੇ।
ਹੂੰ ਅੱਛਾ। ਹੂੰ
ਚਲੋ ਇਹ ਉਹਨਾਂ ਆਪਾਂ ਨੂੰ ਭਰਾਵਾਂ ਨੇ ਆਪਾਂ ਨੂੰ ਝੋਟੀ ਦਿੱਤੀ ਸੀਗੀ।
ਠੀਕ ਹੈ।
ਬਾਕੀ ਜਗਜੀਤ ਸਿੰਘ ਜੀ, ਜੇ ਝੋਟੀ ਇਹਦੀ ਅੱਖ ਖਰਾਬ ਨਾ ਐਤਕਾ ਹੁੰਦੀ, ਹੋ ਸਕਦਾ ਇਹ ਮਾਇਆ ਤੋਂ ਵੀ ਕਿਤੇ ਅੱਗੇ ਲੰਘ ਜਾਂਦੀ।
ਹੂੰ ਹੂੰ
ਇਹਦੇ ਤੇ ਆਸ ਆ, ਜੇ ਤਾਂ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਤੀਹ ਪਲੱਸ ਚਵਾਵਾਂਗੇ, ਜੇ ਤੀਹ ਤੋਂ ਮਾਸਾ ਭੋਰਾ ਪਿੱਛੇ ਰਹੀ ਤੇ ਹੋ ਸਕਦਾ ਰੂਬਰੂ ਨਾ ਤੁਹਾਡੇ ਕਰੀਏ, ਪਰ ਸਾਨੂੰ ਵਿਸ਼ਵਾਸ ਹੈ ਕਿ
ਠੀਕ ਹੈ। ਠੀਕ ਹੈ। ਇਹ ਦੂਜਾ ਸੂਆ ਸੂਈ ਵੀ ਹੈ?
ਹਾਂ ਦੂਜਾ ਸੂਆ ਸੂਈ ਹੈ ਜੀ।
ਹੂੰ
ਇਹ ਪੀਕ ਲੈਵਲ ਇਹਦਾ ਜਾਣ ਤੋਂ ਪਹਿਲਾਂ ਇਹਦੀ ਅੱਖ ਦਾ ਆਪਰੇਟ ਸਾਡੇ ਇੱਥੇ ਡਾਕਟਰ ਜੈ ਸਿੰਘ ਜੀ ਹੈਗੇ ਨੇ, ਉਹਨਾਂ ਲਗਭਗ ਤਿੰਨ ਘੰਟੇ ਇਹਦੀ ਅੱਖ ਦਾ ਆਪਰੇਟ ਕੀਤਾ।
ਹੂੰ ਹੂੰ
ਇਹ ਕੁਝ ਅੱਖ ਦੀ ਮੁਸ਼ਕਲ ਆ ਗਈ ਸੀਗੀ, ਫਿਰ ਐਂਟੀਬਾਇਓਟਿਕ ਇੰਨਾ ਲੱਗਣ ਨਾਲ ਫਿਰ ਦੁੱਧ ਸੁੱਕ ਗਈ।
ਹੂੰ ਅੱਛਾ।
ਹੁਣ ਤਾਂ ਤਕਰੀਬਨ ਇਹਦੇ ਕੋਲ ਚੌਦਾਂ ਪੰਦਰਾਂ ਕਿਲੋ ਦੁੱਧ ਆ, ਪਰ ਫਿਰ ਵੀ ਖੁਸ਼ ਆ ਵੀ ਡਿੰਗ ਡਿੰਗ ਕੇ ਮਿਲ।
ਹੂੰ ਇਹਨੂੰ ਤੁਸੀਂ ਮੇਲੇ ਦੇ ਮੇਰੇ ਖਿਆਲ ਚ ਲੈ ਕੇ ਗਏ ਸੀ, ਉੱਥੇ ਕੰਪੀਟੀਸ਼ਨ ਚ ਹਿੱਸਾ ਲਿਆ ਇਹਨੇ?
ਇਸ ਤਰ੍ਹਾਂ ਜੀ ਅਸੀਂ ਨਾ ਜਿਹੜੀ ਇਹਦੀ ਕਟਿੰਗ ਸੀ ਮੌਕੇ ਤੇ ਕੀਤੀ, ਤੇ ਜਦੋਂ ਮੌਕੇ ਤੇ ਇਹਦੇ ਆਪਾਂ ਵਾਲਾਂ ਦੀ ਸਫਾਈ ਕਰਦੇ ਆ, ਫਿਰ ਇਸ ਤਰ੍ਹਾਂ ਹੁੰਦਾ ਕਿ ਜਿਹੜੀ ਉਹ ਚਮੜੀ ਜੀ ਥੱਲੇ ਹੋਰ ਤਰ੍ਹਾਂ ਦੀ ਨਿਕਲ ਆਉਂਦੀ ਆ, ਗੁਲਾਬੀ ਜੀ।
ਅੱਛਾ, ਥੋੜੀ ਵੀ ਗੁਲਾਬੀ ਜੀ ਨਿਕਲ ਆਉਂਦੀ ਹੈ। ਹੂੰ
ਇਹ ਫਿਰ ਵੀ ਤੀਸਰੀ ਇਹਨੇ ਪੋਜੀਸ਼ਨ ਲਈ ਮਿਲਕ ਬਿਊਟੀ ਦੇ ਵਿੱਚ, ਪਰ ਫਿਰ ਵੀ ਆਪਾਂ ਇਸ ਤੇ ਖੁਸ਼ ਹਾਂ।
ਮਿਲਕ ਬਿਊਟੀ ਦੇ ਵਿੱਚ। ਠੀਕ ਹੈ, ਸਹੀ ਹੈ। ਸੁਖਵੀਰ ਬਾਈ, ਮਾੜਾ ਜਿਹਾ ਤੋਰੀ ਇਹਨੂੰ।
ਤੋਰੀ
ਦੋਸਤੋ, ਨਾਮ ਰਫੀਦਾ ਹੈ।
ਜੀ,
ਬਾਈ ਗੁਰਜੀਤ ਹੋਰਿਆਂ ਨੇ ਇਹਨੂੰ ਬਚਪਨ ਦੇ ਵਿੱਚ ਸਾਂਭਿਆ।
ਬਿਲਕੁਲ ਜੀ।
ਚੰਗਾ ਦੁੱਧ ਇਹਨੇ ਦਿੱਤਾ। ਹਾਲਾਂਕਿ ਜਿਵੇਂ ਬਾਈ ਨੇ ਦੱਸਿਆ ਵੀ ਜੇ ਇਹ ਕਰਮ ਵਾਲੀ ਨੇ ਕੋਈ ਨਵਾਂ ਰਿਕਾਰਡ ਬਣਾਇਆ ਤਾਂ ਤੁਹਾਡੇ ਸਾਹਮਣੇ ਇਹਨੂੰ ਜ਼ਰੂਰ ਪੇਸ਼ ਕਰਾਂਗੇ।
ਛੋਟੇ ਤੇ ਨਹੀਂ ਕਰਦੇ ਜੀ।
ਸੋ ਢਾਂਚਾ ਦੇਖੋ, ਮਿਲਕ ਬਿਊਟੀ ਦੇ ਵਿੱਚੋਂ ਤੀਜੀ ਪੋਜੀਸ਼ਨ ਇਹਨੇ ਪੀ ਡੀ ਐਫ ਏ ਮੇਲੇ ਦੇ ਵਿੱਚੋਂ ਹਾਸਲ ਕੀਤੀ। ਬਾਈ ਜੀ ਹੋਰੀ ਸਿਰਫ ਦੋ ਹੀ ਮੱਝਾਂ ਲੈ ਕੇ ਗਏ ਸੀ ਤੇ ਦੋਨਾਂ ਹੀ ਫੁੱਲ ਬਣਾ ਕੇ ਲਿਆਈਆਂ। ਮਾਇਆ ਨੇ ਤਾਂ ਕਮਾਲ ਹੀ ਕੀਤੀ ਹੈ, ਹਾਲਾਂਕਿ ਰਫੀਦਾ ਵੀ ਘੱਟ ਨਹੀਂ ਰਹੀ। ਮਿਲਕ ਬਿਊਟੀ ਚੋਂ ਥਰਡ ਪੋਜੀਸ਼ਨ ਇਹਨੇ ਹਾਸਲ ਕੀਤੀ।
ਇਹ ਜੀ ਹੁਣ ਇਹ ਪੰਜ ਮਹੀਨੇ ਦੀ ਲਗਭਗ ਸੂਈ ਆ ਤੇ ਢਾਈ ਮਹੀਨੇ ਦੀ ਹੁਣ ਇਹ ਗੱਭਣ ਆ।
ਹੂੰ ਠੀਕ ਹੈ। ਇਹ ਸਾਰਾ ਜਿਹੜੀਆਂ ਮੱਝਾਂ ਹੁਣ ਦੇਖ ਰਹੇ ਆ, ਇਹ ਰਵਾ ਸਾਰਾ ਮਾਇਆ ਨਾਲ ਮਿਲਦਾ ਜੁਲਦਾ, ਮਤਲਬ ਉਸੇ ਰਵੇ ਤੇ।
ਬਿਲਕੁਲ ਜੀ, ਮਾਇਆ ਨਾਲ ਮਾਇਆ ਨਾਲ ਹੀ ਮਿਲਦਾ ਜੁਲਦਾ ਸਾਰਾ, ਤਕਰੀਬਨ ਉਸੇ ਦਾ ਹੀ ਰਵਾ ਸਾਰਾ।
ਠੀਕ ਹੈ। ਹੂੰ ਜਿਹੜੀ ਇਹਦੇ ਨਾਲ ਮੱਝ ਖੜੀ ਹੈ ਤਾਂ ਆਪਾਂ ਚੈਨਲ ਤੇ ਲਾਈਵ ਕੀਤੀ ਸੀ, ਉਹੀ ਮੱਝ ਹੈ ਨਾ ਬਈ?
ਦੇਖੋ ਜੀ, ਇਹ ਇਹਦਾ ਨਾਂ ਮੱਝ ਦਾ ਡਾਇਮੰਡ ਆ।
ਠੀਕ ਹੈ।
ਇਹ ਆਪਾਂ ਬਾਰਾਂ ਸਤੰਬਰ ਨੂੰ ਆਪ ਜੀ ਦੇ ਚੈਨਲ ਤੇ ਲਾਈਵ ਕੀਤੀ ਸੀ, ਛੱਬੀ ਕਿਲੋ ਦੋ ਸੌ ਦਸ ਗ੍ਰਾਮ ਦੁੱਧ ਦੇ ਕੇ ਇਹਨੇ ਰਿਕਾਰਡ ਤਿਆਰ ਕੀਤਾ ਸੀ ਲਾਈਵ ਦਾ ਜੀ, ਆਪਣੇ ਘਰ ਦਾ।
ਇਹਨੇ ਲਾਈਵ ਦਾ ਰਿਕਾਰਡ ਬਣਾਇਆ ਸੀ ਇਹਨੇ। ਹੂੰ
ਹੁਣ ਇਹਨੂੰ ਸੂਈ ਨੂੰ ਲਗਭਗ ਦੋ ਚਾਰ ਦਿਨ ਸੱਜੇ ਖੱਬੇ ਹੋਣਗੇ, ਅੱਠ ਮਹੀਨੇ ਸੂਈ ਨੂੰ ਹੋ ਗਿਆ ਜੀ।
ਹੂੰ ਹੂੰ
ਕੱਲ ਨੂੰ ਇਹਨੂੰ ਚੌਵੀ ਤਰੀਕ ਨੂੰ ਚਾਰ ਮਹੀਨੇ ਦੀ ਇਹ ਗੱਭਣ ਆ ਸ਼ਹਿਨਸ਼ਾਹ ਬਾਦਲ ਬੁੱਲ ਤੋਂ।
ਹੂੰ ਠੀਕ ਹੈ, ਠੀਕ ਹੈ,
ਅੱਜ ਵੀ ਇਹ ਥੱਲੇ ਸਤਾਰਾਂ ਅਠਾਰਾਂ ਕਿਲੋ ਦੁੱਧ ਹੈ ਜੀ, ਅੱਠ ਮਹੀਨੇ ਦੀ ਸੂਈ ਦੇ ਬਾਵਜੂਦ ਤੇ ਚਾਰ ਮਹੀਨੇ ਗੱਭਣ ਦੇ ਬਾਵਜੂਦ ਵੀ।
ਠੀਕ ਹੈ।
ਤੁਸੀਂ ਦੇਖ ਸਕਦੇ ਹੋ, ਇਹਨੂੰ ਖੋਲ ਕੇ ਮਾੜਾ ਜਿਹਾ ਦਿਖਾ ਦਿਓ।
ਹੂੰ ਸੋ ਤੋਰੀ ਬਈ ਨੂੰ। ਸੋ ਦੋਸਤੋ, ਇਹਦਾ ਲਾਈਵ ਦਾ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਨੀਲੀ ਰਾਵੀ ਨਸਲ ਦੇ ਵਿੱਚੋਂ ਦੁੱਧ ਦੇਣ ਦਾ ਰਿਕਾਰਡ ਇਸ ਮੱਝ ਦੇ ਨਾਮ ਆ। ਤੁਸੀਂ ਇਹਨੂੰ ਵੀ ਦੇਖੋ, ਨਾਮ ਇਹਦਾ ਡਾਇਮੰਡ ਰੱਖਿਆ ਬਾਈ ਜੀ ਹੋਰਾਂ ਨੇ।
ਚਲੋ ਦਿਖਾ, ਦੇਖੋ ਅੱਜ ਵੀ ਜਿਹੜਾ ਲੇਵਾ ਆ, ਅੱਠ ਮਹੀਨੇ ਸੂਣ ਦੇ ਬਾਵਜੂਦ ਵੀ, ਚਾਰ ਮਹੀਨੇ ਦੀ ਗੱਭਣ ਦੇ ਬਾਵਜੂਦ ਵੀ ਕਿੰਨਾ।
ਹੂੰ ਹੂੰ ਲਿਆਈ ਬਾਈ। ਸੋ ਇਹ ਮੱਝ ਨੂੰ ਤੁਸੀਂ ਦੇਖੋ, ਇੱਕ ਹੋਰ ਮੱਝ ਬਾਈ ਜੀ ਹੋਰਾਂ ਕੋਲ, ਤੇ ਉਦੋਂ ਬਾਅਦ ਚ ਆਪਾਂ ਜਿਵੇਂ ਮੈਂ ਪਹਿਲਾਂ ਇੱਕ ਗੱਲ ਐਡ ਕਰ ਰਿਹਾ ਸੀ ਵੀ ਹਰੇਕ ਵੀਰ ਚਾਹੁੰਦਾ ਵੀ ਇਦਾਂ ਦੀਆਂ ਮੱਝਾਂ ਘਰ ਘਰ ਤਿਆਰ ਹੋਣ, ਤੇ ਉਹ ਇੱਕ ਹੀ ਜਰੀਆ ਬਣਦਾ ਵੀ ਤੁਹਾਡੇ ਕੋਲ ਕੋਈ ਚੰਗੇ ਬੁੱਲ ਦਾ ਸੀਮਨ ਆ ਜੇ, ਉਹ ਤੁਸੀਂ ਵਰਤੋਂ ਤੇ ਨਵੀਂ ਪਨੀਰੀ ਤਿਆਰ ਹੋ ਜੇ ਘਰ ਦੇ ਵਿੱਚ।
ਉਹਨੂੰ ਤਾਂ ਰਹਿੰਦੀ ਬੱਚੀ ਇਹਦੇ ਮਗਾ ਜੀ, ਇੱਥੇ ਕਰ ਦਿਓ ਜੀ, ਮੈਂ ਦੱਸ ਦਿੰਦਾ।
ਸੋ ਸੋ ਇਹ ਝੋਟੀ ਤੁਹਾਨੂੰ ਦਿਖਾਉਣੇ ਆ। ਦੱਸੋ ਬਈ ਇਹ ਝੋਟੀ ਦੀ ਕੀ ਡਿਟੇਲ ਹੈ?
ਇਹ ਢਾਈ ਸਾਲ ਦੀ ਪਹਿਲਾ ਸੂਆ ਸੂਈ ਆ
ਹੂੰ
ਤੇ ਸਾਢੇ ਤਿੰਨ ਸਾਲ ਦੀ ਦੂਸਰਾ ਸੂਆ ਸੂਣ ਜਾ ਰਹੀ ਆ।
ਠੀਕ ਹੈ।
ਜਦੋਂ ਆਪਾਂ ਲਾਈਵ ਕੀਤੀ ਸੀ ਮੱਝ ਬਾਰਾਂ ਸਤੰਬਰ ਨੂੰ, ਉਹ ਇਹ ਦੁੱਧ ਦੇ ਰਹੀ ਸੀ ਆਪ ਜੀ ਦੇ ਆ, ਤੁਸੀਂ ਦੇਖਿਆ ਵੀ ਹੋਣਾ ਅੱਖੀ ਕਿੰਨਾ ਕੁ ਦੁੱਧ ਦੇ ਰਹੀ ਸੀ।
ਹੂੰ ਹੂੰ ਹੂੰ
ਹੁਣ ਇਹ ਇਹਦੇ ਤਕਰੀਬਨ ਕੋਈ ਦਸ ਕੁ ਦਿਨ ਗਿਣਤੀ ਦੇ ਰਹਿੰਦੇ ਆ।
ਠੀਕ ਹੈ।
ਦੇਖੋ ਕੋਈ ਪੰਜ ਸੱਤ ਦਿਨ ਉੱਪਰ ਲੈ ਕੇ ਜਾਂਦੀ, ਪਹਿਲਾਂ ਸੂ ਪੈਂਦੀ ਆ।
ਹੂੰ
ਉਮੀਦ ਆ ਵੀ ਸਾਢੇ ਤਿੰਨ ਸਾਲ ਦੀ ਜਿਹੜੀ ਆ, ਦੇਖੋ ਜਵਾਨ ਤਾਂ ਮੱਝ ਹੁੰਦੀ ਸਾਢੇ ਚਾਰ ਪੌਣੇ ਪੰਜ ਸਾਲ ਦੀ,
ਹੂੰ ਹੂੰ
ਜਿਹੜਾ ਇਹਦਾ ਜਵਾਨੀ ਦਾ ਪੀਕ ਲੈਵਲ ਆਉਣਾ ਉਹ ਤਾਂ ਆਉਣਾ ਅਗਲੇ ਸਾਲ ਆ, ਪਰ ਆਸ ਹੈਗੀ ਆ ਵੀ ਅਠਾਰਾਂ ਸਤਾਰਾਂ ਉੱਨੀ ਕਿਲੋ ਤੋਂ ਇੱਥੇ ਲਗਭਗ ਰਹੂਗੀ, ਅਠਾਰਾਂ ਅਠੂਰਾਂ ਦੇ ਘੇਰੇ ਵਿੱਚ ਰਹੂਗੀ।
ਠੀਕ ਹੈ, ਸਹੀ ਹੈ। ਬਾਈ ਜੀ, ਮੈਂ ਜਿਵੇਂ ਪਹਿਲਾਂ ਗੱਲ ਕਰ ਰਿਹਾ ਸੀ ਵੀ ਜਿਹੜਾ ਵੀਰ ਹੁਣੇ ਮੱਝਾਂ ਨੂੰ ਦੇਖੂਗਾ, ਮਨ 'ਚ ਇੱਕ ਇੱਛਾ ਜ਼ਰੂਰ ਜਾਗਦੀ ਹੈ ਵੀ ਉਹਨਾਂ ਕੋਲ ਵੀ ਇਦਾਂ ਦੀਆਂ ਕੱਟੀਆਂ ਜਿਹੜੀਆਂ ਉਹ ਘਰ ਦੇ ਵਿੱਚ ਆਉਣ, ਜਿਵੇਂ ਤੁਸੀਂ ਪਨੀਰੀ ਨਵੀਂ ਤਿਆਰ ਕਰ ਰਹੇ ਹੋ।
ਦੇਖੋ ਇੱਕ ਮਿੰਟ ਅਠਾਰਾਂ।
ਤਾਂ ਉਹਦੇ ਲਈ ਆਪਾਂ ਇੱਕ ਬੁੱਲ ਵੀ ਆਪਣੇ ਕੋਲ ਪਹੁੰਚਿਆ ਹੋਇਆ, ਉਹਦੇ ਬਾਰੇ ਥੋੜੀ ਜਾਣਕਾਰੀ ਲਵਾਂਗੇ। ਪਹਿਲਾਂ ਬੱਚਿਆਂ ਬਾਰੇ ਥੋੜਾ ਦੱਸ ਦਿਓ ਜੀ।
ਇਹ ਮਾਇਆ ਮਾਈ ਦੀ ਕੱਟੀ ਹੈ ਜੀ।
ਹੂੰ
ਇਹ ਰਫੀਦਾ ਮੱਝ ਦੀ ਕੱਟੀ ਆ।
ਠੀਕ ਹੈ।
ਇਹ ਜਿਹੜੀ ਕੱਟੀ ਆ, ਇਹ ਇਸ ਮੱਝ ਦੀ ਆ, ਘੋਰਨੀ ਦੀ, ਉਧਰ ਸਾਈਡ ਤੇ ਬੱਝੀ ਆ।
ਗੁੱਟ ਚ ਬੱਧੀ ਵੀ ਹੈ।
ਉਹ ਬਹੁਤ ਮਤਲਬ ਕਿ ਮੇਰੇ ਆਪਣੇ ਭੂਆ ਜੀ ਦੇ ਬੇਟਿਆਂ ਤੋਂ ਆਈ ਆ।
ਅੱਛਾ।
ਚੰਗਾ ਦੁੱਧ ਦੀ ਮਾਲਕ ਸੀ।
ਠੀਕ ਹੈ। ਇਹ ਕਿੰਨੀ ਕਿੰਨੀ ਉਮਰ ਹੋਊਗੀ ਅੰਦਾਜ਼ਾ ਇਹਨਾਂ ਬੱਚਿਆਂ ਦੀ?
ਤਕਰੀਬਨ ਅੰਦਾਜ਼ਾ ਇਹਦੀ ਤੇ ਰਫੀਦਾ ਦੀ ਪੰਜ ਮਹੀਨੇ ਦੀ ਹੋ ਗਈ ਆ।
ਹੂੰ।
ਇਹਦੀ ਚਾਰ ਮਹੀਨੇ ਤੇ ਕੁਝ ਦਿਨ ਦੀ ਹੋਣੀ ਆ, ਜਾਂ ਚਾਰ ਮਹੀਨੇ ਪੂਰੇ ਹੋਣ ਵਾਲੇ ਹੋਣਗੇ। ਉੱਨੀ ਉੱਨੀ ਤਰੀਕ ਨੂੰ ਸ਼ਾਇਦ ਚਾਰ ਮਹੀਨੇ ਹੋ ਗਏ ਆ ਜੀ।
ਠੀਕ ਹੈ।
ਚਾਰ ਮਹੀਨੇ ਦੋ ਤਿੰਨ ਦਿਨ ਬਣ ਗਏ ਇਹਦੇ।
ਠੀਕ ਹੈ।
ਉਹਦੀ ਉਹ ਉਹ ਛੇ ਮਹੀਨੇ ਦੀ ਹੋ ਗਈ ਹੈ ਜੀ।
ਉਹ ਛੇ ਮਹੀਨੇ ਦੀ ਹੋ ਗਈ।
ਜੀ।
ਠੀਕ ਹੈ। ਆਪਾਂ ਇੱਕ ਬੁੱਲ ਦਿਖਾਉਣਾ ਇਸੇ ਵੀਡੀਓ 'ਚ।
ਜੀ
ਦੱਸੋ, ਇਹਦੇ ਬਾਰੇ ਜਾਣਕਾਰੀ ਆਪਾਂ ਲਵਾਂਗੇ ਬਾਈ ਜੀ ਹੋਰਾਂ ਤੋਂ। ਬਾਈ ਜੀ, ਇਹ ਆਪਣੀ ਹੋਮ ਬਰੀਡ ਹੈ, ਘਰ ਦਾ ਬੱਚਾ ਇਹ?
ਜੀ।
ਕਿਹੜੀ ਮੱਝ ਦਾ ਬੱਚਾ ਬਾਈ ਜੀ?
ਇਹ ਮਾਇਆ ਮੱਝ ਦਾ ਬੱਚਾ ਆ।
ਠੀਕ ਹੈ।
ਇਹ ਵੀਰ ਗੋਰਾ ਢੰਡੀਆਂ ਤੋਂ ਆ, ਲਾਲ ਸਿੰਘ ਜੀ ਢੰਡੀਆਂ ਤੋਂ।
ਹੂੰ। ਹੂੰ।
ਇਹ ਉਹਨਾਂ ਨੂੰ ਦਿੱਤਾ ਸੀ ਕੋਈ ਚਾਰ ਕੁ ਮਹੀਨੇ ਦਾ।
ਠੀਕ ਹੈ।
ਮਾਇਆ ਮੱਝ ਦਾ ਬੱਚਾ, ਔਰ ਅਸੀਂ ਵੀ ਚਾਹੁੰਦੇ ਹਾਂ ਕਿ ਸ਼ੌਂਕ ਨਾਲ ਬੱਚਾ ਰੱਖੀਏ, ਪਰ ਇਹਦੇ ਨਾਲ ਨਾ ਕੋਈ ਖਾਸ ਮੁਹੱਬਤ ਸੀਗੀ ਕਈ ਸਾਲਾਂ ਤੋਂ।
ਹੂੰ। ਹੂੰ।
ਇਹ ਕਹਿਣ ਲੱਗ ਕਹਿਣ ਲੱਗਾ ਕਿ ਅੰਕਲ ਜੀ, ਇਹ ਸਾਨੂੰ ਬੱਚਾ ਦੇ ਦਿਓ, ਮੈਂ ਝੋਟਾ ਸਾਹਨ ਪਾਲਣਾ ਹੈ।
ਹੂੰ। ਹੂੰ।
ਇਸ ਕਾਰਨ ਕਰਕੇ ਫਿਰ ਇਹ ਗੋਰਾ ਜੀ ਨੂੰ ਦੇ ਦਿੱਤਾ। ਇਹਦੇ ਤੋਂ ਬਹੁਤ ਵੱਡੀਆਂ ਉਮੀਦਾਂ ਨੇ।
ਹੂੰ।
ਦੇਖੋ, ਸਭ ਤੋਂ ਪਹਿਲਾਂ ਤਾਂ ਜਿਵੇਂ ਕੁਦਰਤ ਸੈਕਸ, ਜਿਵੇਂ ਵਿਗਿਆਨ ਸੈਕਸਡ ਸੀਮਨ ਕਰਦੀ ਆ ਕੱਟੀਆਂ ਵਾਲਾ, ਇਹ ਕੁਦਰਤੀ ਇਹ ਇਹਦੇ ਵਿੱਚ ਗੁਣ ਆ ਗਏ।
ਹੂੰ। ਹੂੰ। ਹੂੰ।
ਲਗਭਗ ਜਿੰਨੀਆਂ ਵੀ ਮੱਝਾਂ ਹੁਣ ਤੱਕ ਵੀਹ ਪੱਚੀ ਸੂਈਆਂ ਹੋਣੀਆਂ, ਜਿਨ੍ਹਾਂ ਵਿੱਚੋਂ ਲਗਭਗ ਸਤਾਰਾਂ ਅਠਾਰਾਂ ਕੱਟੀਆਂ ਆਈਆਂ ਤੇ ਦੋ ਚਾਰ ਕੱਟੇ ਹੋਣਗੇ।
ਹੂੰ। ਠੀਕ ਹੈ।
ਬਾਕੀ ਸਭ ਤੋਂ ਵਧੀਆ ਗੱਲ ਹੈ ਮਾਂ ਤੇ ਭਰੋਸਾ ਕਰਨਾ।
ਠੀਕ ਹੈ।
ਹੁਣ ਜੇ ਮਾਂ ਆਪਾਂ ਪੀਡੀਐਫ ਵਿੱਚ ਆਈ ਆ, ਘਰੇ ਆਪਣੇ ਆਪ ਜੀ ਦੇ ਚੈਨਲ ਤੇ ਵੀ ਲਾਈਵ ਹੋਈ ਆ, ਸੂਏ ਵੀ ਕਿੰਨਵੇਂ ਆ, ਤੇ ਇਹ ਤੋਂ ਆਸ ਆ ਕਿ ਜਿਹੜੇ ਬੱਚੇ ਇਹਦੇ ਚੰਗੇ ਦੁੱਧ ਤੇ ਆਉਣਗੇ।
ਹੂੰ। ਹੂੰ।
ਜੇਕਰ ਇਸ ਤੋਂ ਵੀ ਦੁੱਧ ਨਾ ਪੈਦਾ ਹੋ ਸਕਿਆ ਤੇ ਫਿਰ ਤਾਂ ਆਸ ਡਿੱਗ ਪਊਗੀ, ਫਿਰ ਤਾਂ ਕੋਈ ਗੱਲ ਨਹੀਂ ਬਣੀ।
ਹੂੰ। ਅੱਛਾ, ਮਾਂ ਦਾ ਆਪਾਂ ਜ਼ਿਕਰ ਕਰਤਾ, ਪਿਓ ਵਾਲੇ ਪਾਸੋਂ ਇਹ ਕਿਹੜੇ ਮਾਲੀ ਦਾ ਬੱਚਾ ਹੈ?
ਹਾਂਜੀ, ਇਹ ਪਿਓ ਵੱਲੋਂ ਸੀ I R B Nabha ਇੱਕ ਸੌ ਤੇਰਾਂ ਦਾ ਬੱਚਾ ਜੀ।
ਇੱਕ ਸੌ ਤੇਰਾਂ ਦੀ ਵੀ ਮੇਰੇ ਖਿਆਲ ਚ ਇੱਕ ਝੋਟੀ ਦੀ ਲਾਈ ਜਿਹੜੀ ਚਵਾਈ ਸਰਕਾਰੀ ਰਜਿਸਟਰਡ ਹੋਈ ਵੀ ਆ, ਕਾਫੀ ਚੰਗਾ ਉਹਨੇ ਦੁੱਧ ਦਿੱਤਾ ਸੀ।
ਬਿਲਕੁਲ ਜੀ, ਉਹ ਉਹ ਉਹਨਾਂ ਦੇ ਦੱਸਣ ਦੇ ਮੁਤਾਬਕ ਇੱਕੀ ਕਿਲੋ ਪੰਜ ਸੌ ਗ੍ਰਾਮ ਪਹਿਲਾਂ ਨੇ ਦੁੱਧ ਦਿੱਤਾ।
ਹੂੰ। ਹੂੰ।
ਬਹੁਤ ਵੱਡਾ ਰਿਕਾਰਡ ਆ ਜੇ ਸਹੀ ਹੋਵੇ ਤਾਂ।
ਸਹੀ ਹੈ।
ਹਾਂਜੀ।
ਆਪਾਂ ਇਹਦੇ ਬਾਰੇ ਗੱਲਾਂ ਬਾਤਾਂ ਆਪਾਂ ਨਵਾਂ ਮਾਲਕ ਜਿਹੜਾ ਇਸ ਟਾਈਮ ਬਾਈ ਜੀ ਹੋਰੀ ਬਾਈ ਮਨਪ੍ਰੀਤ ਹੈ ਢੰਡੀਆਂ ਪਿੰਡ ਤੋਂ, ਇਹਨਾਂ ਨਾਲ ਗੱਲ ਕਰਾਂਗੇ। ਥੋੜਾ ਮੈਂ ਦੋਸਤੋ ਇੱਕ ਗੱਲ ਹੋਰ ਐਡ ਕਰ ਦਿਆਂ ਵੀ ਇਹ ਕੱਟਾ ਮਾਇਆ ਮੱਝ ਦੀ ਆਪਣਾ ਚੈਨਲ ਉੱਤੇ ਲਾਈਵ ਮਿਲਕਿੰਗ ਕੀਤੀ ਸੀ ਤੇ ਉਸੇ ਗੇੜੇ ਦਾ ਹੈ। ਉਦੋਂ ਇਹ ਦੁੱਧ ਚੁੰਘਦਾ ਹੁੰਦਾ ਸੀਗਾ ਤੇ ਉਦੋਂ ਬਾਅਦ ਚ ਹੀ ਬਾਈ ਨੇ ਗੋਰੇ ਨੇ ਇਹ ਇੱਥੋਂ ਇਹਨਾਂ ਤੋਂ ਲਿਆ, ਬਾਈ ਜੀ ਹੋਰਾਂ ਦੇ ਘਰੇ ਗਿਆ। ਆਪਾਂ ਬਾਈ ਗੋਰੇ ਨਾਲ ਮਨਪ੍ਰੀਤ ਸਿੰਘ ਨਾਲ ਗੱਲਬਾਤ ਕਰਦੇ ਹਾਂ। ਮਨਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਮਨਪ੍ਰੀਤ, ਵੈਸੇ ਤਾਂ ਇਸ ਝੋਟੇ ਬਾਰੇ ਬਾਈ ਜੀ ਹੋਰਾਂ ਨੇ ਬਹੁਤੀ ਜਾਣਕਾਰੀ ਦੇਤੀ ਹੈ, ਮਾਇਆ ਦਾ ਬੱਚਾ ਹੈ, ਇੱਕ ਸੌ ਤੇਰਾਂ ਨੰਬਰ ਬੁੱਲ ਦਾ ਹੈ।
ਹਾਂਜੀ,
ਕੀ ਨਾਮ ਰੱਖਿਆ ਇਹਦਾ ਤੁਹਾਡੇ ਤੋਂ ਇਹ ਪੁੱਛਣਾ।
ਇਹਦਾ ਨਾਂ ਜੀ ਸਮੁੰਦਰ ਰੱਖਿਆ ਆਪਾਂ, ਤੇ ਸਮੁੰਦਰ ਦੁੱਧ ਨੂੰ ਸਮੁੰਦਰ ਕਹਿੰਦੇ ਆ, ਤੇ ਦੁੱਧ ਵਾਲੇ ਪੱਖ ਤੋਂ ਵੀ ਬਹੁਤ ਭਰਾਵਾਂ ਨੇ ਇਹਨੂੰ ਦੇਖ ਲਿਆ, ਲਗਭਗ ਵੀ ਸਾਰੇ ਪੰਜਾਬ ਨੇ ਦੇਖ ਲਿਆ।
ਹੂੰ। ਹੂੰ। ਹੂੰ ਸਹੀ ਹੈ।
ਠੀਕ ਹੈ, ਤੇ ਉਹ ਨਾਂ ਮੈਨੂੰ ਅੱਜ ਵੀ ਸਹੀ ਹੁੰਦਾ ਜਾਪਦਾ ਵੀ ਜਿਹੜਾ ਨਾਂ ਉਦੋਂ ਰੱਖਿਆ ਸੀ ਉਹ ਸਹੀ ਰੱਖਿਆ ਸੀ।
ਹੂੰ ਮਾਇਆ ਮੱਝ ਨੇ ਪੀਡੀਐਫ ਮੇਲੇ ਦਾ ਨੀਲੀ ਰਾਵੀ ਨਸਲ ਦਾ ਰਿਕਾਰਡ ਬਣਾਤਾ।
ਹਾਂਜੀ, ਹਾਂਜੀ
ਦੁੱਧ ਵਾਲੇ ਪੱਖ ਤੋਂ। ਇਹਦੇ ਅੱਗੇ ਫਿਰ ਜਿਹੜਾ ਇਹ ਕੱਟਾ ਤੁਸੀਂ ਝੋਟਾ ਜਿਹਦਾ ਨਾਮ ਸਮੁੰਦਰ ਰੱਖਿਆ, ਇਹਦੇ ਸਟਰਾ ਵਗੈਰਾ ਤਿਆਰ ਕਰ ਲਈ?
ਹਾਂਜੀ ਵੀਰ ਜੀ, ਇਹਦੇ ਸਟਰਾ ਜਿਹੜੇ ਆ ਉਹ ਤਿਆਰ ਆ ਤੇ ਲਗਭਗ ਪੰਜਾਬ ਦੇ ਵਿੱਚ ਤੁਸੀਂ ਕਿਤੋਂ ਵੀ ਲੈ ਸਕਦੇ ਹੋ।
ਹੂੰ ਹੂੰ
ਤੇ ਦੂਜੀ ਇੱਕ ਗੱਲ ਜੀ ਮੈਂ ਹੋਰ ਐਡ ਕਰ ਕਰਨੀ ਚਾਹੁੰਦਾ ਵੀ ਜਿਹੜੀ ਮਾਇਆ ਉਹਨੇ ਹੁਣ ਤੱਕ ਪੰਜਾਬ ਦਾ ਸਭ ਤੋਂ ਵੱਧ ਦੁੱਧ ਦੇਣ ਵਾਲੀ ਮੱਝ ਬਣੀ ਹੈ ਮੇਲਿਆਂ ਦੇ ਵਿੱਚ ਪੰਜਾਬ ਦੀ।
ਹੂੰ ਹੂੰ ਮੇਲਿਆਂ ਦੇ ਵਿੱਚ। ਠੀਕ ਹੈ।
ਠੀਕ ਹੈ, ਵੀ ਪੰਜਾਬ ਦੀ ਹੁਣ ਤੱਕ ਸਭ ਤੋਂ ਵੱਧ ਦੁੱਧ ਦੇਣ ਵਾਲੀ ਮੱਝ ਜਿਹੜੀ ਉਹ ਮਾਇਆ ਬਣੀ ਹੈ।
ਹੂੰ ਸਹੀ ਹੈ। ਸੋ ਦੋਸਤੋ, ਸਮੁੰਦਰ ਨਾਮ ਰੱਖਿਆ ਬਾਈ, ਹੋਇਓ ਸਾਈਡ ਤੇ ਮਾੜਾ ਦਿਖਾਈਏ ਬੁੱਲ। ਮਾਇਆ ਮੱਝ ਦਾ ਬੱਚਾ ਹੈ, ਇੱਕ ਸੌ ਤੇਰਾਂ ਨੰਬਰ ਬੁੱਲ, ਸੀ I R B ਨਾਭੇ ਵੱਲੋਂ ਸੀਮਨ ਆਉਂਦਾ, ਪਿਓ ਵਾਲੀ ਸਾਈਡ ਤੋਂ ਬੜਾ ਸਟਰੋਂਗ ਬਲੱਡ ਲਾਈਨ ਦੇ ਵਿੱਚੋਂ। ਤੇ ਮਾਇਆ ਦੀ ਖਾਸੀਅਤ ਇਹ ਹੈ, ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਗਿਆਰ੍ਹਵਾਂ ਸੂਆ ਸੂਪੀ, ਬਾਰ੍ਹਵੇਂ ਹਸਤੇ ਗੱਭਣ ਹੈ। ਹਰੇਕ ਸਾਲ ਸਿੰਗਲ ਸਟਰਾ ਨਾਲ ਗੱਭਣ ਹੁੰਦੀ ਹੈ ਤੇ ਆਏ ਸਾਲ ਹਰੇਕ ਵਰੇ ਬੱਚਾ ਦਿੰਦੀ ਹੈ। ਪੁਰਾਣੇ ਬਜ਼ੁਰਗ ਵੀ ਕਹਿੰਦੇ ਸੀ ਵੀ ਮੱਝ ਉਹੀ ਚੰਗੀ ਹੈ ਜਿਹੜੀ ਹਰ ਵਰੇ ਸੂਵੇ, ਹਰੇਕ ਵਰੇ ਬੱਚਾ ਦੇਵੇ, ਕਿਉਂਕਿ ਇੱਕ ਤਾਂ ਪੀਕ ਲੈਵਲ ਦੁਬਾਰਾ ਫੜ ਲੈਂਦਾ ਪਸ਼ੂ, ਦੂਜੀ ਗੱਲ ਆਪਦੀ ਉਮਰ ਦੇ ਵਿੱਚ ਜ਼ਿਆਦਾ ਸੂਏ ਦੇ ਕੇ, ਜ਼ਿਆਦਾ ਬੱਚੇ ਦੇ ਕੇ ਇੱਕ ਫਾਰਮਰ ਦਾ ਫਾਇਦਾ ਕਰਦੀ ਹੈ ਕੋਈ ਵੀ ਮੱਝ। ਸੋ ਮਾਇਆ ਦਾ ਇਸ ਪੱਖ ਤੋਂ ਰਿਕਾਰਡ ਹੈ। ਇਹਦੇ ਸੀਮਨ ਸਟਰਾ ਤਿਆਰ ਆ ਦੋਸਤੋ। ਨੰਬਰ ਮੈਂ ਬਾਈ ਮਨਪ੍ਰੀਤ ਦਾ, ਇਹਨੂੰ ਗੋਰਾ ਵੀ ਕਹਿ ਦਿੰਦੇ ਆ ਪਿਆਰ ਨਾਲ, ਸਕਰੀਨ ਉੱਤੇ ਚਲਾ ਦੂੰਗਾ, ਤੁਸੀਂ ਇਹ ਤੇ ਕੰਟੈਕਟ ਕਰਕੇ ਇਹਨਾਂ ਤੋਂ ਇਹਦੇ ਸੀਮਨ ਸਟਰਾ ਜਿਹੜੇ ਉਹ ਲੈ ਸਕਦੇ ਹੋ। ਦੋਸਤੋ, ਦੋ ਵੀਰ ਸਾਹਮਣੇ ਇਸ ਟਾਈਮ ਤੁਹਾਡੇ ਨਾਲ ਰੂਬਰੂ ਹੋਣਗੇ, ਜਿਹਦੇ ਚ ਬਾਈ ਗੁਰਸਿਮਰਨ ਸਿੰਘ ਚੀਮਾ ਤੇ ਨਾਲ ਬਾਈ ਗੁਰਲਾਲ ਜਮਾਲਪੁਰ ਵਾਲੇ ਵੀਰ ਨਸੀਬ ਮੱਝ ਵਾਲੇ। ਸੋ ਉਹਨਾਂ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ ਇਹਨਾਂ ਦੀ, ਖਾਸ ਕਰਕੇ ਮਾਇਆ ਮੱਝ ਦੇ ਬਾਰੇ। ਗੁਰਸਿਮਰਨ ਬਾਈ, ਤੁਹਾਡੇ ਏਰੀਏ ਦੇ ਵਿੱਚੋਂ ਮੱਝ ਮੇਲਾ ਜਿੱਤ ਕੇ ਆਈ ਹੈ, ਵੈਸੇ ਮੈਨੂੰ ਪਤਾ ਵੀ ਤੁਹਾਡੇ ਇੱਕ ਟੀਮ ਵਰਕ ਹੈ, ਸਹਿਯੋਗ ਰਹਿੰਦਾ ਆਪਸ ਵਿੱਚ, ਕਿੱਦਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ।
ਹੂੰ
ਤੇ ਚਲੋ ਅੰਕਲ ਹੋਣਾ ਦੀ ਮਿਹਨਤ ਸੀ, ਬਹੁਤ ਟਾਈਮ ਤੇ ਲੱਗੇ ਹੋਏ ਤੇ ਵਾਹਿਗੁਰੂ ਚਲੋ ਫਲ ਦਿੱਤਾ ਮਹਾਰਾਜ ਨੇ।
ਹੂੰ ਸਹੀ ਹੈ।
ਤੇ ਮੱਝ ਨੇ ਬਾਕੀ ਨਾਮ ਬਣਾਇਆ, ਮਾਣ ਵੀ ਬਖਸ਼ਿਆ।
ਹੂੰ ਅੱਛਾ, ਇਹ ਮੱਝ ਨੂੰ ਤੁਸੀਂ ਮੇਰੇ ਖਿਆਲ 'ਚ ਬਹੁਤ ਟਾਈਮ ਤੋਂ ਦੇਖਦੇ ਹੋਵੋਗੇ, ਕਿਉਂਕਿ ਤੁਹਾਡਾ ਏਰੀਆ ਬਿਲਕੁਲ ਇਹ ਆਸ-ਪਾਸ ਦੇ ਪਿੰਡ ਹੀ ਆ ਤੁਹਾਡੇ। ਪਹਿਲਾਂ ਤੋਂ ਦੇਖਦੇ ਹੋਣੇ, ਜਿਵੇਂ ਬਾਰ੍ਹਵੇਂ ਸੂਏ ਵਾਸਤੇ ਫੇਰ ਗੱਭਣ ਹੋ ਗਈ ਹੈ, ਘੱਟ ਮਿਲਦੀਆਂ ਹੋਣਗੀਆਂ ਇਦਾਂ ਮੱਝਾਂ ਜਿਹੜੀਆਂ ਹਰੇਕ ਵਰੇ ਸੂੰਦੀਆਂ ਹੋਣ।
ਹਾਂਜੀ, ਬਿਲਕੁਲ ਜੀ, ਇਹੋ ਜਿਹੀਆਂ ਮੱਝਾਂ ਗਿਣਤੀ ਦੀਆਂ ਮੱਝਾਂ ਹੀ ਆ ਤਕਰੀਬਨ, ਆਪਾਂ ਗਿਣ ਲਈਏ ਜਿਹੜੀਆਂ ਇੰਨਾ ਲਗਾਤਾਰ ਪੀਕ ਦੇਣਾ, ਇੰਨੇ ਸੂਏ ਦੇਣੇ ਤੇ ਸੂਇਆਂ ਦੇ ਵਿੱਚ ਉਮਰ ਵੀ ਇੰਨੀ ਘੱਟ ਵਿਖਾਉਣੀ ਆਪਦੀ, ਤੇ ਬਾਕੀ ਇੱਕ ਸਾਰ
ਹੂੰ ਹਰੇਕ ਸਾਲ। ਹੂੰ ਬਿਲਕੁਲ। ਹੂੰ ਸੋ ਦੋਸਤੋ, ਬਾਈ ਜੀ ਹੋਰੀ ਗੁਰਸਿਮਰਨ ਸਿੰਘ, ਨਾਲ ਹੀ ਬਾਈ ਗੁਰਲਾਲ ਹੈ ਜਮਾਲਪੁਰ ਪਿੰਡ ਤੋਂ। ਗੁਰਲਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬੋਲੀ।
ਮਾਇਆ ਮੱਝ ਨੇ ਪੀਡੀਐਫ ਮੇਲੇ ਦਾ, ਜਿਵੇਂ ਬਾਈ ਨੇ ਗੋਰੇ ਨੇ ਵੈਸੇ ਦੱਸਿਆ ਵੀ ਮੇਲਿਆਂ 'ਚ ਨੀਲੀ ਰਾਵੀ ਦਾ ਹੁਣ ਤੱਕ ਦਾ ਇਹ ਜਿਹੜਾ ਉਹ ਬੈਸਟ ਪ੍ਰਦਰਸ਼ਨ ਹੈ, ਬਹੁਤ ਵਧੀਆ ਇਹਨੇ ਪ੍ਰਦਰਸ਼ਨ ਕੀਤਾ। ਕਿੱਦਾਂ ਲੱਗਦਾ ਹੈ ਮੱਝ ਨੂੰ ਤੁਸੀਂ ਦੇਖਦੇ ਹੋ, ਗਿਆਰ੍ਹਵਾਂ ਬਾਰ੍ਹਵਾਂ ਸੂਆ ਹੋ ਚੱਲੀ, ਥਣ ਹਵਾਨੇ ਵੱਲੋਂ ਬੜੀ ਜ਼ਬਰਦਸਤ ਪਈ ਹੈ।
ਹਾਂਜੀ, ਮੱਝ ਸਾਰੇ ਵੀਰਾਂ ਪਹਿਲਾਂ ਵੇਖੀ ਆ, ਹੁਣ ਗਿਆਰ੍ਹਵਾਂ ਬਾਰ੍ਹਵਾਂ ਸੂਆ ਆ ਗਿਆ।
ਹੂੰ।
ਐਤਕੀ ਵੀ ਵਧੀਆ ਮੇਲੇ 'ਚ ਪਰਫਾਰਮੈਂਸ ਦਿੱਤੀ ਇਹਨੇ ਮੱਝ ਨੇ।
ਹੂੰ।
ਤੇ ਮੱਝਾਂ ਭਾਊ ਤੋਂ ਸਾਰੀਆਂ ਹੀ ਚੰਗੀਆਂ।
ਹੂੰ।
ਤੇ ਨਾਲੇ ਸਾਡਾ ਮੇਨ ਇਲਾਕਾ ਜਿਹੜਾ ਨੀਲੀ ਦਾ ਵਾ, ਇੱਥੋਂ ਦੀ ਜੰਮ ਵਾਲਿਆ, ਸਾਰੇ ਵੀਰਾਂ ਨੂੰ ਪਤਾ ਹੀ ਆ ਨੀਲੀ ਦੀ।
ਸਹੀ ਹੈ ਬਈ। ਹੂੰ।
ਤੇ ਭਾਊ ਦੀ ਮਿਹਨਤ ਵੀ ਆ, ਬਚ- ਪਹਿਲੇ ਦਿਨੋਂ ਹੀ ਬਜ਼ੁਰਗਾਂ ਦੀ ਮਿਹਨਤ ਆ।
ਸਹੀ ਹੈ।
ਹਾਂਜੀ।
ਅੱਛਾ, ਇੱਕ ਚੀਜ਼ ਹੋਰ ਜਿਹੜੀ ਤੁਸੀਂ ਤੇ ਇੱਥੇ ਆਉਂਦੇ ਜਾਂਦੇ ਰਹਿੰਦੇ ਹੋ, ਤੁਹਾਡੀ ਸਾਂਝ ਆਪਸ ਵਿੱਚ, ਇਹ ਬਾਈ ਜੀ ਹੋਰੀ, ਬਾਈ ਰਸਾਲ ਸਿੰਘ ਜੀ ਨਾਲ ਇਹਨਾਂ ਦੇ ਬ੍ਰਦਰ ਵੀ ਇੱਥੇ ਹੈ। ਇਸ ਉਮਰ 'ਚ ਇਹ ਵੀ ਪਸ਼ੂ ਪਾਲਣ ਵਾਲੇ ਪਾਸੇ ਬੜੀ ਮਿਹਨਤ ਕਰਦੇ ਆ ਨਾ, ਪਹਿਲਾਂ ਤੋਂ ਹੀ ਦੇਖਦੇ ਹੋਵੋਗੇ ਤੁਸੀਂ?
ਸ਼ੌਂਕ ਹੈ ਜੀ, ਸ਼ੌਂਕ।
ਸਹੀ ਹੈ।
ਹਾਂਜੀ, ਸ਼ੌਂਕ ਜੇ ਬਾਹਰ ਆ ਵੀਰ ਉਹਨਾਂ ਨੂੰ ਵੀ ਸ਼ੌਂਕ ਆ ਤੇ ਭਾਊ ਨੂੰ ਵੀ ਸ਼ੌਂਕ ਆ, ਸ਼ੌਂਕ ਕਰਕੇ ਹੀ ਆ ਸਾਰਾ ਕੁਝ।
ਹੂੰ। ਸਹੀ, ਬਿਲਕੁਲ, ਸ਼ੌਂਕ ਨਾਲ ਹੀ ਇਹ ਪਸ਼ੂ ਪਾਲਣ ਦਾ ਕਿੱਤਾ ਕਾਇ।
ਸ਼ੌਂਕ ਤੋਂ ਬਿਨਾਂ ਤੇ ਕੋਈ ਵੀ ਚੀਜ਼ ਨਹੀਂ ਰੱਖੀ ਜਾਂਦੀ।
ਬਿਲਕੁਲ।
ਹਾਂਜੀ।
ਸੋ ਦੱਸੋ, ਇਹ ਬਾਈ ਗੁਰਲਾਲ ਸਿੰਘ ਜਮਾਲਪੁਰ ਪਿੰਡ।
ਬਾਕੀ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਮਤਲਬ ਕੋਈ ਕਈ ਵਾਰੀ ਕਈ ਵੀਰ ਮਾਈਂਡ ਕਰ ਜਾਂਦੇ ਆ ਕਿ ਵੱਧ ਦੁੱਧ ਦੇਣ ਵਾਲੀ ਮੱਝ ਕਹਿਤੀ ਆ, ਪਰ ਗੋਰੇ ਵੀਰ ਨੇ ਪੰਜਾਬ ਦੀ ਮੱਝ ਕਹੀ ਹੈ ਕਿ ਵੱਧ ਦੁੱਧ ਦੇਣ ਵਾਲੀ।
ਬਿਲਕੁਲ, ਹਾਂ, ਇਹ ਗੱਲ ਹੂੰ
ਕਈ ਵਾਰ ਵੀਰ ਕਹਿ ਦਿੰਦੇ ਕਿ ਸਾਡਾ ਰਿਕਾਰਡ ਆ, ਮਤਲਬ ਅਸੀਂ ਉਹ ਚੀਜ਼ ਨੂੰ ਕੋਈ ਵੀਰ ਮਾਈਂਡ ਨਾ ਕਰੇ।
ਸਹੀ ਹੈ। ਸੋ
ਹਾਂ, ਹੁਣ ਪੰਜਾਬ ਦੇ ਮੇਲਿਆਂ ਦੇ ਵਿੱਚ ਮਾਝੇ ਦੀਆਂ ਮੱਝਾਂ ਨੇ ਤਕਰੀਬਨ ਹੀ ਸਾਰੀਆਂ ਨੇ ਹੁਣ ਪਰਫਾਰਮੈਂਸ ਕੀਤਾ, ਦੋ ਸਾਲ ਹੋ ਗਏ ਆ ਵੀ ਇੱਥੋਂ ਦੀ ਮੇਨ ਨੀਲੀ ਰਾਵੀ ਇੱਥੋਂ ਦੀ ਆ ਨਾ।
ਹੂੰ ਬਿਲਕੁਲ ਬਿਲਕੁਲ। ਸੋ ਦੋਸਤੋ, ਬਿਲਕੁਲ ਦੋਸਤੋ, ਸਤਲੁਜ ਦਰਿਆ ਦੇ ਕੰਢੇ ਤੇ ਅਸੀਂ ਖੜੇ ਆ, ਲਗਭਗ ਇੱਥੋਂ ਨੇੜੇ ਹੀ ਪੈ ਜਾਂਦਾ।
ਹਾਂ, ਨਾਲੇ ਪੰਜਾਬ ਦੀ ਨਸਲ ਆ ਨੀਲੀ ਰਾਵੀ, ਤੇ ਸਾਰੇ ਪਿਆਰ ਕਰਦੇ ਨੀਲੀ ਨੂੰ।
ਤਾਂ ਉਸ ਤੋਂ ਇੱਥੋਂ ਦੀ ਜਿਹੜੀ ਇਹ ਜੰਪਲ, ਇਹ ਬਰੀਡ ਆ, ਵੱਧਦੀ ਫੁੱਲਦੀ ਹੈ, ਅਲੱਗ-ਅਲੱਗ ਏਰੀਏ 'ਚ ਜਾਂਦੀ ਹੈ, ਵਿਕਾਸ ਕਰਦੀ ਹੈ।
ਤਾਰ ਤੇ ਹੋਣੀ ਲੱਗੀ ਆ, ਪਹਿਲਾਂ ਤੇ ਤਾਰ ਨਹੀਂ ਸੀ, ਇਕੱਠਾ ਹੀ ਏਰੀਆ ਸਾਰਾ।
ਸਹੀ ਹੈ, ਸਹੀ ਹੈ।
ਹਾਂਜੀ।
ਬਾਈ ਜੀ ਸਤਿ ਸ੍ਰੀ ਅਕਾਲ, ਆਪਣਾ ਨਾਮ ਦੱਸਿਓ ਵੀਰ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸ਼ਿੰਦਾ ਜੀ, ਪਿੰਡ ਮੇਰਾ ਧੰਨਾ ਸ਼ਹੀਦ ਦਾ, ਜੀਰੇ ਦੇ ਕੋਲੇ ਹੈ ਜੀ।
ਠੀਕ ਹੈ। ਅੱਛਾ, ਇਹ ਬਾਈ ਜੀ ਹੋਰਾਂ ਨੂੰ ਪਹਿਲਾਂ ਤੋਂ ਤੁਸੀਂ ਜਾਣਦੇ ਹੋ, ਰਸਾਲ ਸਿੰਘ ਜੀ ਹੋਰਾਂ ਨੂੰ?
ਨਹੀਂ, ਰਸਾਲ ਸਿੰਘ ਜੀ ਨੂੰ ਮੈਂ ਜਾਣਦਾ ਹੀ, ਨਾਮ ਤਾਂ ਬੜਾ ਸੁਣਿਆ ਸੀ ਇਹਨਾਂ ਦਾ।
ਹੂੰ।
ਉਹ ਸ਼ੌਕੀਨ ਆ ਸਾਡੇ ਵੀ ਸਾਰੇ ਪਿੰਡ ਦੇ, ਤੇ ਇਹ ਮੇਰੇ ਤਾਏ ਦਾ ਮੁੰਡਾ ਇਹ ਵੀ ਸ਼ੌਕੀਨ ਆ।
ਹੂੰ।
ਮਾਲ ਸਾਰੇ ਰੱਖਦੇ, ਪਰ ਇਹ ਸਿਫਤਾਂ ਕਰਦੇ ਰਹਿੰਦੇ ਬਾਈ ਰਸਾਲ ਦੀਆਂ, ਪਰ ਮਿਲੇ ਨਹੀਂ ਸੀ। ਤੇ ਐਤਕੀ ਜਗਰਾਮੀ ਫਿਰ ਮਿਲਣ ਦਾ ਬਾਈ ਨੂੰ ਮੌਕਾ ਮਿਲਿਆ ਤੇ ਉੱਥੇ ਬੜਾ ਵਧੀਆ ਲੱਗਾ, ਤੇ ਬਾਈ ਦਾ ਫਿਰ ਉਦੋਂ ਦੀ ਤਮੰਨਾ ਸੀਗਾ ਵੀ ਬਾਈ ਦੇ ਘਰੇ ਜਾ ਕੇ ਦੇਖ ਕੇ ਆਵਾਂਗੇ।
ਅੱਛਾ। ਅੱਛਾ।
ਤੇ ਉਹ ਫਿਰ ਮੈਂ ਜਾਂਦਾ ਰਹਿੰਦਾ ਹੂੰ, ਜਾਨਵਰਾਂ ਨੂੰ ਸ਼ੌਕੀਨ ਆ ਮੈਂ ਵੀ, ਤੇ ਪਰ ਜਿਹੜੀ ਗੱਲ ਮੈਂ ਇੱਥੇ ਆ ਕੇ ਦੇਖੀ ਉਹ ਹੈ ਨਹੀਂ ਸੀ ਕਿਤੇ ਪੰਜਾਬ 'ਚ।
ਹੂੰ। ਅੱਛਾ।
ਬੜੇ ਲੋਕੀ ਮਾਲ ਰੱਖਦੇ ਆ ਤੇ ਉਹਨਾਂ ਕੋਲ ਬੜੀਆਂ ਵਧੀਆ ਮੱਝਾਂ ਹੁੰਦੀਆਂ, ਪਰ ਜਿਹੜੀਆਂ ਬਰੀਡ ਨੂੰ ਮੱਝਾਂ ਹੁੰਦੀਆਂ ਉਹ ਬਹੁਤ ਘੱਟ ਹੁੰਦੀਆਂ।
ਹੂੰ। ਹੂੰ।
ਜੇ ਅੱਜ ਵੀ ਦੇਖੀਏ ਪੰਜਾਬ 'ਚ ਉਹ ਬਰੀਡ ਚੰਗੀ ਵਾਲੀਆਂ ਦਸ ਹੀ ਆ ਮੱਝਾਂ।
ਹੂੰ।
ਮੱਝਾਂ ਬਹੁਤ ਖੜੀਆਂ ਪੰਜਾਬ 'ਚ, ਹਜ਼ਾਰਾਂ ਖੜੀਆਂ, ਜੇ ਬਰੀਡ ਚੰਗੀ ਉਹ ਦਸਾਂ ਘਰਾਂ ਕੋਲ ਹੀ ਆ।
ਸਹੀ ਹੈ।
ਤੇ ਜਦੋਂ ਬਾਈ ਕੋਲ ਆਏ ਤੇ ਆ ਕੇ ਜਾਣੀ ਵੀ ਤਮੰਨਾ ਪੂਰੀ ਹੋ ਗਈ ਵੀ ਇਹਦੀ ਬਰੀਡ ਆ ਤੇ ਇੱਕ ਤੋਂ ਇੱਕ ਚੜ੍ਹਦੀ ਸੀ, ਤੇ ਦੋ ਚੈਂਪੀਅਨ ਘਰੇ ਖੜਾਉਣੀਆਂ ਤਾਂ ਕੋਈ ਨਿੱਕੀ ਗੱਲ ਨਹੀਂ ਹੁੰਦੀ ਇਹ।
ਹੂੰ। ਸਹੀ ਗੱਲ ਹੈ।
ਇਹ ਬੜੀ ਵੱਡੀ ਗੱਲ ਹੁੰਦੀ ਆ, ਕਹਿਣ ਨੂੰ ਬੜੀ ਛੋਟੀ ਹੁੰਦੀ ਆ, ਤੇ ਦੋ ਚੈਂਪੀਅਨ ਮੱਝਾਂ ਘਰੇ ਹੋਣ ਇੱਕ ਹੀ, ਤੇ ਜਿਹੜੀਆਂ ਦੂਜੀਆਂ ਵੀ ਬਹੁਤ ਚੰਗੀਆਂ ਹੋਣ, ਤੇ ਇੰਨੀਆਂ ਮੱਝਾਂ ਮੈਂ ਇੱਕੋ ਜਿਹੀਆਂ ਅੱਠ ਸੱਤ ਮੱਝਾਂ ਕਿਸੇ ਦੇ ਘਰੇ ਏਡੀਆਂ ਚੰਗੀਆਂ ਨਹੀਂ ਦੇਖੀਆਂ, ਉਹ ਨਹੀਂ ਪੰਜਾਬ 'ਚ ਹੁੰਦੀਆਂ।
ਹੂੰ। ਖਾਸ ਕਰਕੇ ਨੀਲੀ ਨੀਲੀ ਰਾਵੀ ਨਸਲ ਦੀ ਜੇ ਗੱਲ ਕਰਦੇ ਹਾਂ ਤਾਂ ਫਿਰ ਤਾਂ
ਨੀਲੀ ਰਾਵੀ ਆਏ ਆ ਕਿ ਸਾਡੇ ਬਾਰਡਰ ਏਰੀਆ ਸਾਡਾ ਗੁਰਦਾਸਪੁਰ ਹੋਇਆ, ਫਿਰੋਜ਼ਪੁਰ ਹੋਇਆ ਤੇ ਅੰਮ੍ਰਿਤਸਰ ਹੋਇਆ, ਬਾਰਡਰ ਨਾਲ ਲੱਗਦੇ ਆ।
ਹੂੰ ਹੂੰ
ਇਹ ਪਾਕਿਸਤਾਨ ਤੋਂ ਆਈ ਬਰੀਡ ਸੀਗੀ, ਉਹਦਾ ਕਰਕੇ ਅਸੀਂ ਬਾਰਡਰ ਏਰੀਆ ਦੇ ਲੋਕੀ ਸਾਡੇ ਇੱਧਰ ਇਹਨਾਂ ਕੋਲੇ ਮਾਝੇ ਵਾਲਿਆਂ ਕੋਲੇ ਜ਼ਿਆਦਾ ਚੰਗੀ ਸੀਗੀ।
ਹੂੰ। ਹੂੰ
ਪਹਿਲੋਂ ਵੀ ਜੋ ਝੋਟੇ ਜਾਂਦੇ ਸੀ ਲੋਕੀ ਮਾਝੇ ਤੋਂ ਜਾਂਦੇ, ਹੁਣ ਨਹੀਂ ਸਾਡੇ ਦਾਦੇ ਜਦੋਂ ਲੈ ਕੇ ਜਾਂਦੇ ਕਹਿੰਦੇ ਅਸਲ ਭੂਰਿਆਂ ਤੋਂ ਝੋਟਾ ਲੈ ਕੇ ਆਏ ਆ।
ਹੂੰ
ਉਦੋਂ ਦੀ ਬਰੀਡ ਆ ਜਿਹੜੀ ਇਹ ਮਾਝੇ ਦੀ ਬਰੀਡ ਅਸੀਂ ਮੇਨ ਮੰਨਦੇ ਆ।
ਹੂੰ
ਨੀਲੀ ਰਾਵੀ ਇੱਥੋਂ ਸਟਾਰਟ ਹੋਈ ਆ, ਪਰ ਇਹਨਾਂ ਨੇ ਬੜੀ ਚੰਗੇ ਤਰੀਕੇ ਨਾਲ ਸਾਂਭ ਕੇ ਰੱਖੀ ਵੀ ਆ, ਤੇ ਉਹਦਾ ਕਰਕੇ ਅਸੀਂ ਬਾਈ ਰਸਾਲ ਜੀ ਦਾ ਬਹੁਤ ਧੰਨਵਾਦ ਕਰਦੇ ਆ।
ਹੂੰ
ਇਹੋ ਜਿਹਾ ਮਾਲ ਆਪਾਂ ਨਹੀਂ ਦੇਖਿਆ ਕਿਸੇ ਦੇ ਘਰੇ, ਬੜੇ ਗਏ, ਮੈਂ ਵੀ ਜਾਂਦਾ ਰਹਿਣਾ, ਤੇ ਬਹੁਤ ਚੰਗਾ ਮਾਲ ਇਹਨਾਂ ਕੋਲ।
ਹੂੰ ਅੱਛਾ, ਇੱਕ ਹੋਰ ਚੀਜ਼ ਹੈ ਜਿਹੜੀ ਦੇਖਣ ਵਾਲੀ ਹੈ ਬਾਈ, ਤੁਸੀਂ ਦੇਖਿਆ ਹੋਣਾ ਜਿਵੇਂ ਛੋਟੇ ਬੱਚੇ ਐ, ਹੁਣੇ ਹੀ ਦੱਸਦੇ ਆ ਵੀ ਚੰਗੀ ਬਲੱਡ ਲਾਈਨ ਦੇ ਤੇ ਕੇਅਰ ਵੀ ਇਹਨਾਂ ਦੀ ਕਮਾਲ ਦੀ ਹੈ ਨਾ।
ਬਾਈ ਜੀ ਸਭ ਤੋਂ ਪਹਿਲਾਂ ਤਾਂ ਤੁਸੀਂ ਲਾਈਨ ਤੁਹਾਡੇ ਕੋਲ ਹੋਣੀ ਚਾਹੀਦੀ ਆ, ਤੇ ਮੱਝ ਜਿਹੜੀ ਆ ਤੇ ਉਹਨੇ ਆਪਦੇ ਪੇਟ 'ਚ ਰੱਖਣਾ ਹੁੰਦਾ ਬੱਚਾ, ਤੇ ਜਿਹੜੀ ਮੱਝ ਚੰਗੀ ਆ ਨਾ ਤੇ ਉਹਦੇ ਬੱਚੇ ਨੇ ਚੈਂਪੀਅਨ ਬਣਨਾ ਹੁੰਦਾ।
ਹੂੰ ਹੂੰ
ਜਿਹੜੇ ਊਂ ਮੱਝਾਂ 'ਚ ਤੁਸੀਂ ਬਰੀਡ ਕਰਾਉਂਗੇ ਉਹਨਾਂ 'ਚ ਕੁਛ ਨਹੀਂ ਬਣਨਾ। ਜਿਹੜੇ ਨਵੇਂ ਮੁੰਡੇ ਹੋਣ ਲੱਗੇ ਵਾ ਦੇਖੋ ਦੇਖ ਲਈ ਜਾਂਦੇ, ਉਹਨੇ ਨਹੀਂ ਚੈਂਪੀਅਨ ਬਣਨਾ।
ਹੂੰ
ਚੈਂਪੀਅਨ ਉਹ ਨਹੀਂ ਬਣਨਾ ਸੁਹੱਪਣ ਦੇ ਮੁਕਾਬਲੇ 'ਚ।
ਹੂੰ
ਚੈਂਪੀਅਨ ਉਹ ਹੁੰਦਾ ਜਿਹਨੇ ਦੁੱਧ ਚਵਾਈ ਦਿੱਤਾ। ਮੱਝ ਕਿਹੜਾ ਵੀ ਆਪਾਂ ਕੋਈ ਸ਼ਿੰਗਾਰ ਕੇ ਰੱਖਣੀ ਆ, ਇਹਨੇ ਨਾਲ ਆਪਾਂ ਦੁੱਧ ਦੇ ਪੈਸੇ ਵੀ ਵੱਟਣੇ ਆ ਤੇ ਨਾਲ ਉਹਦੀ ਚਵਾਈ ਦਾ ਵੀ ਕੀਮਤ ਆ।
ਹੂੰ ਹੂੰ ਸਹੀ ਹੈ,
ਇਹਦੀ ਕੱਲੀ ਕੀਮਤ ਆ ਜਿਹੜੀ ਚਵਾਈ ਦੀ ਆ, ਤੇ ਉਹ ਬਾਈ ਰਸਾਲ ਕੇ ਘਰੇ ਮੈਂ ਦੇਖੀ ਆ।
ਬਿਲਕੁਲ ਸਹੀ ਹੈ। ਸੋ ਦੋਸਤੋ, ਬਾਈ ਜੀ ਹੋਰਾਂ ਦੀ ਗੱਲ ਵਾਕਈ ਇੱਕ ਧਿਆਨ ਦੇਣ ਯੋਗ ਹੈ ਵੀ ਬਿਊਟੀ ਦੇ ਨਾਲ ਨਾਲ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਦੁੱਧ ਹੋਣਾ ਚਾਹੀਦਾ ਹੈ।
ਹਾਂ, ਤੁਹਾਡੇ ਕੋਲ ਮੱਝ ਚੰਗੀ ਹੋਣੀ ਚਾਹੀਦੀ ਆ ਬਸ।
ਬਿਲਕੁਲ। ਤੇ ਮਿਲਕ ਬਿਊਟੀ ਕੰਪੀਟੀਸ਼ਨ 'ਚ ਪੰਜਾਹ ਨੰਬਰ ਹਵਾਨੇ ਦੇ ਹੀ ਹੁੰਦੇ ਆ, ਤਾਂ ਹੀ ਦਿੱਤੇ ਜਾਂਦੇ ਆ, ਕਿਉਂਕਿ ਮੱਝ ਦਾ ਮੇਨ ਗੁਣ ਜਾਂ ਗਾਂ ਦਾ ਮੇਨ ਗੁਣ ਦੁੱਧ ਦੇਣਾ ਹੈ, ਲੰਬਾ ਟਾਈਮ ਦੁੱਧ ਦੇਣਾ ਹੈ। ਤੇ ਇਹ ਮੱਝਾਂ ਤੁਸੀਂ ਦੇਖੋਗੇ ਮਿਲਕ ਦੇ ਨਾਲ ਨਾਲ ਬਿਊਟੀ ਵੀ ਇਹਨਾਂ ਦੇ ਵਿੱਚ ਬਹੁਤ ਸੋਹਣੀ ਹੈ। ਸਿੰਗ ਤੋਂ ਸ਼ੁਰੂ ਹੋ ਜਾਓ, ਥਣ ਹਵਾਨੇ ਤੱਕ, ਢਾਂਚੇ ਤੱਕ ਦੇਖੋ ਇਹਨਾਂ ਮੱਝਾਂ ਨੂੰ। ਜਿਵੇਂ ਜਿਵੇਂ ਸ਼ਾਮ ਹੁੰਦੀ ਜਾਣੀ ਹੈ ਥੱਲੋਂ ਭਰਦੀਆਂ ਜਾਣੀਆਂ, ਕਿਉਂਕਿ ਦੁੱਧ ਚੁਆਈ ਦਾ ਟਾਈਮ ਹੁੰਦਾ ਜਾਣਾ। ਸੋ ਇਹ ਦੋਸਤੋ ਬਾਈ ਜੀ ਹੋਰੀ ਰਸਾਲ ਸਿੰਘ ਜੀ ਹੈ, ਜਿਨ੍ਹਾਂ ਦੇ ਘਰੋਂ ਆਪਾਂ ਅੱਜ ਇਹ ਵੀਡੀਓ ਸ਼ੂਟ ਕੀਤੀ ਹੈ।
ਅਜੇ ਇੱਕ ਘੰਟਾ ਰਹਿੰਦਾ ਜੀ ਇਹਦਾ ਪੂਰੀ ਪ੍ਰੋਪਰ ਚਵਾਈ
ਸੋ ਹਜੇ ਇੱਕ ਘੰਟਾ ਦੁੱਧ ਚੁਆਈ ਦੇ ਵਿੱਚ ਬਾਕੀ ਹੈ।
ਛੇ ਵਜੇ ਚਵਾਈ ਆ, ਛੇ ਪੰਜ ਵਜੇ।
ਸੋ ਇਹ ਮੱਝ ਤੁਹਾਨੂੰ ਮਾਇਆ ਦਿਖਾ ਰਹੇ ਸੀ ਤੇ ਨਾਲ ਫੇਰ ਐਡ ਕਰ ਦੇਣਾ ਵੀ ਮਾਇਆ ਮੱਝ ਦਾ ਬੱਚਾ ਜਿਹਦਾ ਨਾਮ ਬਾਈ ਜੀ ਹੋਰਾਂ ਨੇ ਸਮੁੰਦਰ ਰੱਖਿਆ, ਸੀਮਨ ਸਟਰਾ ਮਿਲ ਜਾਣਗੇ ਬਾਈ ਗੋਰੇ ਕੋਲੋਂ, ਮਨਪ੍ਰੀਤ ਸਿੰਘ ਢੰਡੀਆਂ ਪਿੰਡ ਆ ਬਾਈ ਦਾ। ਸੋ ਤੁਸੀਂ ਸੰਪਰਕ ਕਰਕੇ ਇਹਦੇ ਸੀਮਨ ਸਟਰਾ ਲੈ ਸਕਦੇ ਹੋ। ਸੋ ਇਹ ਤੁਸੀਂ ਸਮੁੰਦਰ ਬੁੱਲ ਨੂੰ ਦੇਖ ਰਹੇ ਹੋ, ਸਟਰਾ ਇਹਦੇ ਤਿਆਰ ਆ ਦੋਸਤੋ। ਮਾਰਕਿੰਗ ਬੜੀ ਪ੍ਰੋਪਰ ਹੈ, ਕਿਤੋਂ ਵੀ ਤੁਹਾਨੂੰ ਜ਼ਿਆਦਾ ਵਾਈਟਨੈਸ ਜਾਂ ਪਿੰਕ ਚਮੜੀ ਨਹੀਂ ਨਜ਼ਰ ਆਉਣੀ, ਕਿਉਂਕਿ ਇੱਕ ਸਟਰੋਂਗ ਬਲੱਡ ਲਾਈਨ ਦੇ ਵਿੱਚੋਂ ਇਹ ਨਿਕਲਿਆ ਹੋਇਆ ਝੋਟਾ। ਪਿਓ ਵਾਲੇ ਪੱਖ ਤੋਂ ਵੀ ਬੜੇ ਚੰਗੇ ਰਿਕਾਰਡ ਤੇ ਮਾਂ ਤਾਂ ਸਾਹਮਣੇ ਹੀ ਹੈ। ਉਮਰ ਜਿਵੇਂ ਜਿਵੇਂ ਮਾਂ ਦੀ ਵੱਡੀ ਹੁੰਦੀ ਜਾਂਦੀ, ਉਵੇਂ ਉਵੇਂ ਸਮਾਂ ਦੀ ਰਿਕਾਰਡ ਬਣਾਉਂਦੀ ਜਾਂਦੀ ਹੈ। ਉਸੇ ਤਰੀਕੇ ਨਾਲ ਦੁੱਧ ਅੱਜ ਵੀ ਜਿਹੜਾ ਉਹ ਨੌਜਵਾਨ ਝੋਟੀਆਂ ਵਾਂਗੂ ਦਿੰਦੀ ਹੈ। ਖਾਸ ਗੱਲ ਆ, ਸੂਏ ਨਹੀਂ ਹੁੰਦੇ। ਉਮਰ ਜਿਹੜੀ ਉਹ ਛੋਟੀ ਉਮਰ ਦੇ ਵਿੱਚ ਤੇ ਹਰੇਕ ਵਾਰੇ ਬੱਚਾ ਦੇ ਦੇਣ ਨਾਲ ਮੱਝ ਜ਼ਿਆਦਾ ਸੂਏ ਦਿੰਦੀ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਦੋਸਤੋ ਇਹ ਤੁਹਾਨੂੰ ਨੀਲੀ ਰਾਵੀ ਨਸਲ ਦੇ ਮੈਂ ਪਸ਼ੂ ਦਿਖਾਉਣੇ ਸੀਗੇ ਸਰਦਾਰ ਰਸਾਲ ਸਿੰਘ ਜੀ ਹੋਰਾਂ ਕੋਲੋਂ, ਤੇ ਨਾਲ ਇੱਕ ਇਹ ਝੋਟਾ ਜਿਹੜਾ ਜਿਹਦੇ ਸੀਮਨ ਸਟਰਾ ਵਰਤ ਕੇ ਤੁਸੀਂ ਘਰ ਦੇ ਵਿੱਚ ਨੀਲੀ ਰਾਵੀ ਨਸਲ ਦੇ ਬੱਚੇ ਤਿਆਰ ਕਰ ਸਕਦੇ ਹੋ, ਜਿਨ੍ਹਾਂ ਤੋਂ ਅੱਗੇ ਤੁਸੀਂ ਵੀ ਆਸ ਰੱਖ ਸਕਦੇ ਹੋ ਵੀ ਮੇਲਿਆਂ ਦੇ ਵਿੱਚ ਜਾਓਗੇ, ਕਦੇ ਨਾ ਕਦੇ ਜ਼ਰੂਰ ਜਿੱਤੋਗੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।